ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਚੰਡੀਗੜ੍ਹ, ਅਤੀ ਮਾਡਰਨ ਜਿਹੜਾ ਉਸ ਸ਼ਹਿਰ ਨੂੰ ਕਿਹਾ ਜਾਂਦਾ, ਪਰ ਨਾਲ ਦੇ ਪਿੰਡਾਂ ਦੇ ਕੀ ਹਾਲ ਨੇ, ਨਾਲ ਲੱਗਦੇ ਪੰਜਾਬ ਦੇ ਪਿੰਡਾਂ ਦੇ ਕੀ ਹਾਲ ਨੇ। ਅੱਜ ਪਹੁੰਚੇ ਆ ਪਿੰਡ ਕਸੌਲੀ ਦੇ ਵਿੱਚ, ਜੋ ਸ਼੍ਰੀ ਅਨੰਦਪੁਰ ਲੋਕ ਸਭਾ ਦੇ ਅਧੀਨ ਆਉਂਦਾ ਹੈਗਾ ਔਰ ਹਲਕਾ ਲੱਗਦਾ ਖਰੜ। ਕੁਝ ਹੀ ਦੂਰੀ ਦੇ ਉੱਪਰ ਹਿਮਾਚਲ ਪ੍ਰਦੇਸ਼ ਹੈ, ਕੁਝ ਹੀ ਦੂਰੀ ਦੇ ਉੱਪਰ ਚੰਡੀਗੜ੍ਹ ਸ਼ਹਿਰ ਹੈ, ਪਰ ਇਹਨਾਂ ਪਿੰਡਾਂ ਦਾ ਕੀ ਵਿਕਾਸ ਹੋ ਪਾਇਆ ਔਰ ਇਹਨਾਂ ਪਿੰਡਾਂ ਦੇ ਵੱਲੋਂ ਬਾਈਕਾਟ ਕੀਤਾ ਗਿਆ ਹੈਗਾ। ਚਾਹੇ ਕਸੌਲੀ ਦਾ ਜ਼ਿਕਰ ਕੀਤਾ ਜਾਵੇ, ਨਾਲ ਲੱਗਦੇ ਜੈਂਤੀ ਪਿੰਡ ਦਾ ਜ਼ਿਕਰ ਕੀਤਾ ਜਾਵੇ, ਹੋਰ ਨਾਲ ਦੇ ਕਾਫੀ ਪਿੰਡ ਹੈ ਜਿਨ੍ਹਾਂ ਪਿੰਡਾਂ ਦੇ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਗਿਆ। ਪਹਿਲੀ ਗੱਲ ਤਾਂ ਜ਼ੀ ਇਹ ਅਪੀਲ ਕਰੇਗਾ ਕਿ ਤੁਸੀਂ ਵੋਟ ਜ਼ਰੂਰ ਪਾਉਣ ਜਾਓ, ਚਾਹੇ ਕਿਸੇ ਪਾਰਟੀ ਨੂੰ ਪਾਓ, ਚਾਹੇ ਆਪਣਾ ਵਿਰੋਧ ਨੋਟਾਂ ਦੇ ਜ਼ਰੀਏ ਜਤਾਓ, ਤਾਂ ਕਿ ਜਿਹੜੀ ਤੁਹਾਡੀ ਖਬਰ ਹੈ ਉਹ ਸਰਕਾਰ ਤੱਕ ਪਹੁੰਚ ਸਕੇ, ਆਮ ਜਨਤਾ ਤੱਕ ਪਹੁੰਚ ਸਕੇ। ਅੱਜ ਇੱਥੇ ਜਨਤਾ ਦਾ ਦਰਬਾਰ ਸਜੇਗਾ, ਪਿੰਡਾਂ ਦੀ Parliament. ਇਸ ਪਾਸੇ ਤੁਸੀਂ ਦੇਖੋਗੇ ਤਾਂ ਆਮ ਲੋਕ ਇਕੱਠੇ ਹੋਏ ਨੇ, ਦੂਸਰੇ ਪਾਸੇ ਜਿਹੜੇ ਜਨਤਾ ਦੇ ਨੁਮਾਇੰਦੇ ਨੇ ਵੱਖ-ਵੱਖ ਪਾਰਟੀਆਂ ਦੇ, ਉਹ ਇਸ ਜਗ੍ਹਾ ਤੇ ਪਹੁੰਚੇ ਨੇ। ਉਹਨਾਂ ਤੋਂ ਸਵਾਲ ਜਵਾਬ ਹੋਣਗੇ, ਲੋਕਾਂ ਦੇ ਬਹੁਤ ਸਾਰੇ ਸਵਾਲ ਹੋਣਗੇ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਕਮਲ ਹੋਣਗੇ। ਕਮਲ, ਕਿਹੜੇ ਕਿਹੜੇ ਅੱਜ ਸਾਡੇ ਨਾਲ ਮਹਿਮਾਨ ਹੋਣਗੇ, ਉਹਨਾਂ ਬਾਰੇ ਜ਼ਰੂਰ ਇੱਕ ਵਾਰ ਦੱਸੋ।
ਬਿਲਕੁਲ, ਦੇਖੋ, ਰਾਜਧਾਨੀ ਦੇ ਬਿਲਕੁਲ ਨਾਲ ਲੱਗਦੇ ਪਿੰਡਾਂ ਦਾ ਵਿਕਾਸ ਕਿੰਨਾ ਹੋਇਆ, ਕਿੰਨਾ ਉਹ ਵਿਕਾਸ ਬਹਾਲ ਹੈ ਜਾਂ ਕਿੰਨਾ ਵਿਕਾਸ ਦੀ ਹੋਰ ਲੋੜ ਆ, ਉਸ ਨੂੰ ਲੈ ਕੇ ਪਿੰਡਾਂ ਦੀ Parliament ਪ੍ਰੋਗਰਾਮ ਜਿਹੜਾ ਕਿ ਸੱਜ ਚੁੱਕਿਆ, ਮੰਚ ਪੂਰੇ ਤਰੀਕੇ ਦੇ ਨਾਲ ਸੱਜ ਚੁੱਕਿਆ। ਇੱਕ ਪਾਸੇ ਜਨਤਾ ਜੁੜ ਚੁੱਕੀ ਹੈ, ਜਨਤਾ ਦਾ ਦਰਬਾਰ ਆ ਅਤੇ ਇਸ ਜਨਤਾ ਦੇ ਦਰਬਾਰ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਚਾਰ ਪਾਰਟੀਆਂ ਨੂੰ ਕਹਿ ਸਕਦੇ ਆ ਬਿਲੋਂਗ ਕਰਦੇ ਨੇ। ਸਭ ਤੋਂ ਪਹਿਲਾਂ ਕਾਂਗਰਸ ਦੀ ਜੇਕਰ ਜ਼ਿਕਰ ਕੀਤਾ ਜਾਵੇ, ਨਵੀਨ ਸਬਰਵਾਲ ਜੀ ਸਾਡੇ ਨਾਲ ਮੌਜੂਦ ਨੇ ਕਾਂਗਰਸ ਤੋਂ। ਉੱਥੇ ਕਹਿ ਸਕਦੇ ਆ ਆਮ ਆਦਮੀ ਪਾਰਟੀ ਤੋਂ ਗੋਵਿੰਦਰ ਮਿੱਤਲ ਜੀ ਸਾਡੇ ਨਾਲ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਜਗਦੇਵ ਸਿੰਘ ਮਲੋਆ ਜੀ ਸਾਡੇ ਨਾਲ ਮੌਜੂਦ ਨੇ ਅਤੇ ਭਾਜਪਾ ਤੋਂ ਸੁਰਿੰਦਰ ਬਬਲ ਜੀ ਸਾਡੇ ਨਾਲ ਮੌਜੂਦ ਨੇ। ਚਾਰੇ ਨੁਮਾਇੰਦਿਆਂ ਦਾ ਤੇ ਜਨਤਾ ਦਾ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸ਼ੁਰੂਆਤ ਜਨਤਾ ਤੋਂ ਕਰਾਂਗੇ, ਸਵਾਲ ਕੀ ਹੋਣਗੇ?
ਮੇਰਾ ਸਵਾਲ ਇਹ ਹੈ ਕਿ ਅਸੀਂ ਸੱਤਰ ਪਝੱਤਰ ਸਾਲਾਂ ਤੋਂ ਵੋਟਾਂ ਪਾਉਂਦੇ ਆਏ ਹਾਂ, ਸਾਰੀ ਪਾਰਟੀਆਂ ਨੂੰ ਵੋਟਾਂ ਪਾਈਆਂ, ਪਿਛਲੀ ਵਾਰੀ ਕਾਂਗਰਸ ਨੂੰ ਵੀ, ਅਕਾਲੀ ਦਲ ਨੂੰ ਵੀ, ਆਮ ਪਾਰਟੀ ਨੂੰ ਵੀ। ਤਾਂ ਸਾਨੂੰ ਇਹ ਦੱਸਿਆ ਜਾਵੇ, ਅਸੀਂ ਚੰਡੀਗੜ੍ਹ ਦੇ ਬਿਲਕੁਲ ਨੇੜੇ ਹਾਂ, ਜਿੱਥੇ ਸਾਡਾ ਸੈਕਟਰੀਏਟ ਹੈ, ਮਿੰਨੀ ਸੈਕਟਰੀਏਟ ਹੈ, ਸੀਐਮ ਸਾਹਿਬ ਦੀ ਕੋਠੀ ਹੈ, ਸਾਰੇ ਮੰਤਰੀਆਂ ਦੀਆਂ ਕੋਠੀਆਂ, ਪਰ ਸਾਡੇ ਪਿੰਡਾਂ ਦੇ ਹਾਲਾਤ ਕਿਉਂ ਇਸ ਤਰ੍ਹਾਂ ਦੇ ਆ? ਸਿਰਫ ਪੰਜ ਕਿਲੋਮੀਟਰ ਦਾ ਫਾਸਲਾ ਹੈ।
ਠੀਕ ਹੈ, ਪੰਜ ਪੰਜ ਕਿਲੋਮੀਟਰ ਦੇ ਵਿੱਚ ਕਹਿੰਦੇ ਅਜਿਹੇ ਹਾਲਾਤ ਕਿਉਂ ਆ?
ਪੰਜ।
ਚੰਡੀਗੜ੍ਹ ਦੇ ਵਿੱਚ ਵਿਕਾਸ ਹੋਇਆ। ਇਧਰੋਂ ਸਵਾਲ ਲੈ ਲੈਣੇ, ਸਵਾਲ ਕੀ ਤੁਹਾਡਾ ਜੀ?
ਸਾਡਾ ਤਾਂ ਇਹ ਹੈ ਜੀ ਕਿ ਤਾਂ ਆਵਾਜਾਈ ਦਾ ਸਾਧਨ ਨਹੀਂ ਹੈਗਾ ਉਰੇ, ਸਿਟੀ ਦੀ ਬੱਸ ਬਿਲਕੁਲ ਨਹੀਂ ਆਉਂਦੀ ਆ ਕੇ, ਸਿਹਤ ਸੇਵਾਵਾਂ ਬਿਲਕੁਲ ਨਹੀਂ ਹੈਗੇ ਸਾਡੇ ਪਿੰਡਾਂ 'ਚ।
ਹੂੰ ਹੂੰ ਹੂੰ
ਇਹ ਪੁਲ ਨਹੀਂ ਹੈਗੇ, ਜੋ ਕਿ ਬਿਮਾਰ ਹੁੰਦਾ ਬਹੁਤ ਦਿੱਕਤ ਆਉਂਦੀ ਹੈ ਜੀ ਜਾਣ ਆਉਣ ਦਾ।
ਹੂੰ
ਰਾਤ ਨੂੰ ਕੋਈ ਦਿੱਕਤ ਆ ਜਾਏ ਕਿਸੇ ਨੂੰ, ਡਿਲੀਵਰੀ ਦੇ ਕੇਸ, ਅਸੀਂ ਤਿੰਨ ਤਿੰਨ ਘੰਟੇ ਵੇਟ ਕਰਦੇ ਜੀ ਪਾਣੀ ਕਦ ਉਤਰੇ ਵੀ ਕਦ ਜਾਏ ਚੰਡੀਗੜ੍ਹ।
ਹੂੰ ਠੀਕ ਹੈ, ਠੀਕ ਹੈ। ਤੁਹਾਡਾ ਕੋਈ ਸਵਾਲ?
ਮੇਰਾ ਪਿੰਡ ਹੈ ਜੀ ਕਰੌਂਦੇ ਵਾਲਾ, ਹਰਿਆਣਾ ਬਾਰਡਰ 'ਤੇ ਲਾਸਟ 'ਤੇ ਪਿੰਡ ਹੈ ਜੀ। ਉੱਥੇ ਨਾ ਤਾਂ ਨੈਟਵਰਕ ਹੈ ਜੀ, ਨਾ ਕੋਈ ਹੈਲਥ ਸੁਵਿਧਾ ਅਤੇ ਨਾ ਹੀ ਕੋਈ ਰੋਡ ਸੁਵਿਧਾ। ਰੋਡ ਵੀ ਕੱਚਾ ਪੱਕਾ ਟੁੱਟਿਆ ਹੋਇਆ ਜੀ। ਅਤੇ ਅਪੀਲ ਬਹੁਤ ਵਾਰੀ ਕਰੀ ਹੈ ਜੀ, ਸਾਰੀ ਸਰਕਾਰਾਂ ਪਹਿਲਾਂ ਵੀ ਰਹੀਆਂ ਜੀ, ਹੁਣ ਵੀ, ਪਰ ਉਹ ਅਣਗੌਲਿਆ ਗਿਆ ਜੀ, ਹਾਲੇ ਤੱਕ ਕੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਤੱਕ ਕਹਿੰਦੇ ਬਹੁਤ ਸਾਰੀਆਂ ਸਰਕਾਰਾਂ ਰਹੀਆਂ, ਅਣਗੌਲਿਆ ਕੀਤਾ ਗਿਆ ਪਿੰਡ ਨੂੰ। ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਤੋਂ ਸਭ ਤੋਂ ਪਹਿਲਾਂ ਲੈਣੇ ਸਰਕਾਰ ਸਟੇਟ ਦੇ ਵਿੱਚ। ਸਭ ਤੋਂ ਪਹਿਲਾਂ ਮਿੱਤਲ ਸਾਹਿਬ ਤੁਹਾਡੇ ਕੋਲ ਆਵਾਂਗੇ। ਮੁੱਢਲੀਆਂ ਜ਼ਰੂਰਤਾਂ ਹੁੰਦੀਆਂ ਜਿਹੜੀਆਂ ਹਰੇਕ ਚੀਜ਼, ਪਾਣੀ ਹੋਵੇ, ਹੋਰ ਹੋਵੇ, ਇਹ ਚੀਜ਼ਾਂ ਪੂਰੀਆਂ ਨਹੀਂ ਹੋਈਆਂ ਹਜੇ ਤੱਕ।
ਆਮ ਆਦਮੀ ਪਾਰਟੀ ਨੂੰ ਮਹਿਜ਼ ਦੋ ਸਾਲ ਹੋਏ ਨੇ ਪਾਵਰ ਦੇ ਵਿੱਚ ਆਏ ਹੋਏ, ਤੇ ਅਗਰ ਵਿਕਾਸ ਦੀ ਗੱਲ ਕਰਨੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਤਾਂ ਉਹਨਾਂ ਪਾਰਟੀਆਂ ਦੀ ਬਣਦੀ ਆ, ਉਹਨਾਂ ਸਰਕਾਰਾਂ ਦੀ ਬਣਦੀ ਆ ਜਿਨ੍ਹਾਂ ਨੇ ਲਗਾਤਾਰ ਸੱਤਰ ਪਝੱਤਰ ਸਾਲ ਤੋਂ ਜਿਹੜਾ ਹੈਗਾ ਰਾਜ ਕੀਤਾ। ਪੰਜਾਬ ਦੇ ਅੰਦਰ ਕਾਂਗਰਸ ਪਾਰਟੀ, ਅਕਾਲੀ ਤੇ ਬੀਜੇਪੀ ਦੇ ਅਲਾਈਅੰਸ ਦੇ ਤਹਿਤ ਉਰੇ ਰਾਜ ਰਿਹਾ।
ਸੱਤਰ ਪਝੱਤਰ ਵਾਲਿਆਂ ਤੋਂ ਜਵਾਬ ਲੈ ਲਾਂਗੇ। ਦੋ ਸਾਲ 'ਚ ਤੁਸੀਂ ਇੱਥੇ ਇੱਟ ਲਾਈ ਕੋਈ?
ਨਹੀਂ ਨਹੀਂ ਮੈਂ ਮੈਂ ਹਾਂ ਮੈਂ ਮੈਂ ਦੋ ਸਾਲ ਦਾ ਵੀ ਤੁਹਾਨੂੰ ਦੱਸ ਦਿੰਦਾ। ਬੜੀ ਤਰਾਸ ਦੀ ਗੱਲ ਆ ਕਿ ਇੱਥੋਂ ਨਾਲ ਤੁਹਾਨੂੰ ਮਿਲੇਗਾ ਸਿਸਮਾ ਫਾਰਮ, ਜਿੱਥੇ ਕਿ ਸੁਖਬੀਰ ਬਾਦਲ ਦਾ ਸੁਖਬਿਲਾਸ ਬਣਿਆ ਹੋਇਆ, ਨਾਲ ਹੀ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਹੈਗਾ ਬਣਿਆ ਹੋਇਆ ਸਿਸਮਾ ਦੇ ਵਿੱਚ ਵੱਡਾ ਫਾਰਮ ਹਾਊਸ। ਇਹਨਾਂ ਲੋਕਾਂ ਨੇ ਕੀ ਕੀਤਾ ਕਿ ਆਪਣੇ ਫਾਰਮ ਹਾਊਸ ਤਾਂ ਬਣਾ ਲਏ ਤੇ ਆਪਣੇ ਘਰ ਭਰ ਲਏ, ਤੇ ਜਿਹੜੇ ਪਿੰਡ ਸੀ ਇਹਨਾਂ ਪਿੰਡਾਂ ਨੂੰ ਅਣਗੌਲਿਆ ਕੀਤਾ। ਹੁਣ ਰਹੀ ਗੱਲ ਜਿਹੜੀ ਹੈਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਇੱਥੋਂ ਮੈਡਮ ਅਨਮੋਲ ਗਗਨ ਮਾਨ ਐਮਐਲਏ ਨੇ ਔਰ ਵਜ਼ੀਰ ਵੀ ਨੇ ਕੇਂਦਰ ਦੇ ਵਿੱਚ, ਕੈਬਨਿਟ ਦੇ ਵਿੱਚ, ਤੇ ਉਹਨਾਂ ਨੇ ਜਿਹੜੇ ਖਰੜ ਦੇ ਲਈ ਜਿਹੜੇ ਲਗਾਤਾਰ ਕੰਮ ਕਰ ਰਹੇ ਨੇ ਲਗਾਤਾਰ ਦੋ ਸਾਲ ਤੋਂ, ਉਹ ਉਹਨਾਂ ਨੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਤੇ ਚੱਕੀ ਚੱਕੀ ਹੋਈ ਆ।
ਕੈਬਨਿਟ ਦੇ ਪੰਜਾਬ ਦੀ।
ਪਰ ਖਰੜ ਵਿਧਾਨ ਸਭਾ ਦੇ ਲਈ ਮੈਨੂੰ ਅਗਰ ਤੁਸੀਂ ਇੱਕ ਮਿੰਟ ਦੋਗੇ ਤਾਂ ਮੈਂ ਇੱਕ ਮਿੰਟ ਦੇ ਵਿੱਚ ਤੁਹਾਡੇ ਕੋਲੇ ਆ ਸਾਰਾ ਕੁਝ ਹੈਗਾ, ਇਹ ਜਨਤਾ ਵੀ ਬੈਠੀ ਹੈ ਤੇ ਜਨਤਾ ਨੂੰ ਵੀ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ। ਸਭ ਤੋਂ ਪਹਿਲਾਂ ਤਾਂ ਦੋ ਕਰੋੜ ਦੀ ਲਾਗਤ ਨਾਲ ਇੱਥੇ ਜਿਹੜੇ ਹੈਗੇ ਨੇ ਆਮ ਆਦਮੀ ਮੁਹੱਲਾ ਕਲੀਨਿਕ ਇੱਥੇ ਤਿਆਰ ਕਰਵਾਏ ਗਏ ਨੇ। ਮੇਰੇ ਵੀਰ ਨੇ ਗੱਲ ਕੀਤੀ ਹੈ ਕਿ ਇੱਥੇ ਸਿਹਤ ਸਹੂਲਤਾਂ ਦੀ ਘਾਟ ਹੈ ਕਿਸੇ ਪਿੰਡ ਦੇ ਵਿੱਚ। ਅਗਰ ਕੋਈ ਪਿੰਡ ਹੈਗਾ, ਆਉਣ ਵਾਲੇ ਜਿਹੜੀ ਟਨਿਓਰ ਆ, ਜਦੋਂ ਹੋਰ ਮੁਹੱਲਾ ਕਲੀਨਿਕ ਬਣਨੇ ਨੇ ਤਾਂ ਮੈਂ ਇਹਨਾਂ ਨੂੰ ਇਹ ਭਰੋਸਾ ਦਿਵਾਉਣਾ ਕਿ ਇਸ ਏਰੀਆ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨੇ ਮੁਹੱਲਾ ਕਲੀਨਿਕ ਉਹ ਖੋਲੇ ਜਾਣਗੇ। ਤੇ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ ਉਹ ਖਰੜ ਦੇ ਵਿੱਚ ਬਣਿਆ ਹੈਗਾ। ਖਰੜ ਹਲਕੇ ਦੇ ਵਿੱਚ ਪੀਣ ਵਾਲੇ ਪਾਣੀ ਦੇ ਵੀਹ ਟਿਊਬਵੈਲ ਜਿਹੜੇ ਹੈਗੇ ਨੇ ਉਹ ਮੈਡਮ ਅਨਮੋਲ ਗਗਨ ਮਾਨ ਜੀ ਨੇ ਲਵਾਏ ਨੇ, ਜਿਨ੍ਹਾਂ ਦੀ ਕੀਮਤ ਸੱਤ ਕਰੋੜ ਰੁਪਏ ਬਣਦੀ ਆ। ਜਿਹੜਾ ਚੰਦੇ ਸਟੇਡੀਅਮ ਦੀ ਆ ਦੋ ਕਰੋੜ ਰੁਪਏ ਦੀ ਲਾਗਤ ਨਾਲ ਉਹਦੀ ਉਸਾਰੀ ਕਰਵਾਈ ਆ। ਖਰੜ ਸ਼ਹਿਰ ਦਾ ਜਿਹੜਾ ਸਰਕਾਰੀ ਹਸਪੀਟਲ ਆ ਉਹਦੇ ਤੇ ਵੀਹ ਕਰੋੜ ਰੁਪਏ ਦੀ ਲਾਗਤ ਨਾਲ ਜੱਚਾ ਬੱਚਾ ਕੇਂਦਰ ਜਿਹੜਾ ਹੈਗਾ ਇਹ ਸਰਕਾਰ ਨੇ ਬਣਵਾਇਆ। ਖਰੜ ਵਿਖੇ ਦੋ ਸੀਵਰੇਜ ਟ੍ਰੀਟਮੈਂਟ ਐਸਟੀਪੀ ਲਗਾਏ ਨੇ ਤੇ ਸੀਵਰੇਜ ਵਿਛਾਉਣ ਦਾ ਕੰਮ ਚੱਲ ਰਿਹਾ, ਜਿਹਦੇ ਕੁੱਲ ਬਾਹਠ ਕਰੋੜ ਰੁਪਏ ਜਿਹੜਾ ਹੈਗਾ ਇਹ ਪੰਜਾਬ ਸਰਕਾਰ ਨੇ ਲਾਉਣਾ ਹੈਗਾ। ਖਰੜ ਸ਼ਹਿਰ ਲਈ ਪੀਣ ਵਾਲੇ ਪਾਣੀ ਲਈ ਕਜੌਲੀ ਦੇ ਨਹਿਰੀ ਪਾਣੀ ਦੀ ਸਪਲਾਈ ਲਈ ਡੇਢ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਮਨਜ਼ੂਰ ਕੀਤਾ ਗਿਆ। ਪਹਿਲੀ ਵਾਰ ਹੋਇਆ ਕਿ ਨਹੀਂ, ਪਿਛਲੇ ਟਾਈਮ ਦੇ ਵਿੱਚ ਇਹਨਾਂ ਸਰਕਾਰਾਂ ਨੇ ਨਹੀਂ ਕੀਤਾ। ਦੂਜੀ ਗੱਲ, ਖਰੜ ਸ਼ਹਿਰ ਲਈ ਝੁੰਗੀਆਂ ਰੋਡ ਤੇ ਕਮਿਊਨਿਟੀ ਸੈਂਟਰ ਬਣਾਇਆ ਜਾ ਰਿਹਾ, ਜਿਹਤੇ ਸੱਤ ਕਰੋੜ ਰੁਪਏ ਖਰਚ ਹੋਣਗੇ। ਖਰੜ ਸ਼ਹਿਰ ਵਿੱਚ ਨਿੱਜਰ ਚੌਂਕ ਤੇ ਬਲਿਆਲੀ ਤੱਕ ਬਰਸਾਤੀ ਪਾਣੀ ਲਈ ਪਾਈਪਲਾਈਨ ਪਾਈ ਜਾ ਰਹੀ ਹੈ, ਜਿਸ ਤੇ ਚਾਰ ਕਰੋੜ ਰੁਪਏ ਖਰਚ ਹੋਣਗੇ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ, ਖਰੜ ਸ਼ਹਿਰ ਵਿੱਚ ਦੋ ਬਿਜਲੀ ਦੇ ਗ੍ਰਿਡ ਛਿਆਹਠ ਕੇਵੀ ਦੇ ਜਿਹੜੀ ਹੈਗੀ ਉਹਨਾਂ ਦੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ, ਜਿਹਤੇ ਸਤਾਰਾਂ ਕਰੋੜ ਰੁਪਏ ਲੱਗੇ ਹੋਣਗੇ, ਲੱਗ ਲੱਗ ਰਹੇ ਨੇ। ਪਿਛਲੇ ਚਾਲੀ ਸਾਲਾਂ ਵਿੱਚ ਕੋਈ ਵੀ ਸਰਕਾਰੀ ਗ੍ਰਿਡ ਨਹੀਂ ਆਇਆ। ਕਾਂਗਰਸ ਬੈਠੀ ਹੈ, ਅਕਾਲੀ ਦਲ ਦੇ ਜਗਦੇਵ ਮਲੋਆ ਜੀ ਜਿਹੜੇ ਕਿ ਇਹਨਾਂ ਨੇ ਆਮ ਆਦਮੀ ਪਾਰਟੀ 'ਚ ਹੀ ਗਏ ਨੇ। ਵੈਸੇ ਤਾਂ ਇਹਨਾਂ ਬਾਰੇ ਵੀ ਖਰੜ ਸ਼ਹਿਰ ਦੇ ਵਿੱਚ ਪੂਰੀ ਚਰਚਾ ਚੱਲਦੀ ਹੈ, ਕਹਿੰਦੇ ਜਗਦੇਵ ਮਲੋਆ ਕਿਸੇ ਕਾ ਨਾ ਹੋਆ, ਤੋ ਇਹ ਦੱਸ ਦੇਣਗੇ ਵੀ ਚਾਲੀ ਸਾਲ ਦੇ ਵਿੱਚ ਕੋਈ ਗ੍ਰਿਡ ਇੱਥੇ ਕਿਉਂ ਨਹੀਂ ਆਇਆ। ਖਰੜ ਸ਼ਹਿਰ ਵਿੱਚ ਬਿਜਲੀ ਦਾ ਬੁਨਿਆਦੀ ਢਾਂਚਾ ਮਜ਼ਬੂਤ ਕਰਨ ਲਈ ਸੌ ਤੋਂ ਵੱਧ ਨਵੇਂ ਟਰਾਂਸਫਾਰਮਰ ਚਾਲੂ ਕੀਤੇ ਗਏ। ਇਸ ਤੋਂ ਇਲਾਵਾ ਸ਼ਹਿਰ ਵਿੱਚ ਗਿਆਰਾਂ ਕੇਵੀ ਨਵੀਆਂ ਲਾਈਨਾਂ ਪਾਈਆਂ ਗਈਆਂ, ਜਿਨ੍ਹਾਂ ਤੇ ਕੁੱਲ ਖਰਚਾ ਦਸ ਕਰੋੜ ਦੇ ਕਰੀਬ ਹੋਇਆ।
ਠੀਕ ਹੈ ਮਿੱਤਲ ਸਾਹਿਬ, ਮਿੱਤਲ ਮਿੱਤਲ ਸਾਹਿਬ ਇੱਕ ਮਿੰਟ, ਇੱਕ ਮਿੰਟ, ਆ ਗਿਆਰਾਂ ਗਿਣਾ ਤੇ ਗਿਆਰਾਂ ਦੇ ਵਿੱਚੋਂ ਪੰਜ ਪਿੰਡਾਂ ਦਾ ਨਾਮ ਹੈਗਾ ਕਿਤੇ?
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਸ ਤੋਂ ਇਸ ਹਾਂ ਨਹੀਂ ਨਹੀਂ ਇਹ ਪੂਰੀ ਵਿਧਾਨ ਸਭਾ ਦੇ ਨੇ, ਪੂਰੀ ਪੂਰੀ ਵਿਧਾਨ ਸਭਾ ਦੇ ਨੇ। ਦੇਖੋ, ਮੈਂ ਗੱਲ ਕਰ ਰਿਹਾ ਪੂਰੀ ਵਿਧਾਨ ਸਭਾ ਦੇ ਨੇ। ਮੈਂ ਪਹਿਲਾਂ ਕਿਹਾ, ਮੇਰੇ ਵੀਰ ਨੇ ਗੱਲ ਕੀਤੀ ਆ, ਇਹ ਪਿੰਡਾਂ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੀਆਂ ਸੜਕਾਂ ਨੇ ਉਹ ਪਾਸ ਹੋ ਚੁੱਕੀਆਂ ਨੇ। ਸੜਕਾਂ ਦਾ ਕੰਮ ਜਿਹੜਾ ਹੈਗਾ ਇਲੈਕਸ਼ਨ ਕੋਡ ਸੜਕ ਨਹੀਂ ਨਹੀਂ, ਹਕੀਕਤ ਦੇ ਵਿੱਚ ਮੈਂ ਇਹ ਦੱਸ ਰਿਹਾ, ਹਕੀ ਹਕੀਕਤ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਹੋਇਆ।
ਪਾਸ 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 ਕਾਗਜ਼ਾਂ 'ਚ ਹੋਈਆਂ, ਹਕੀਕਤ ਦੇ ਵਿੱਚ ਕੁਝ ਆਇਆ?
ਕੋਡ ਆਫ ਕੰਡਕਟ ਜਿਉਂ ਹੀ ਇਲੈਕਸ਼ਨ ਹੋਣੀ ਆ, ਜਿਉਂ ਹੀ ਇਲੈਕਸ਼ਨ ਖਤਮ ਹੋਣੀ ਆ, ਇਲੈਕਸ਼ਨ ਤੋਂ ਬਾਅਦ ਸੜਕਾਂ ਦਾ ਕੰਮ ਵੀ ਚੱਲ ਪੈਣਾ। ਔਰ ਇਹਨਾਂ ਦਾ ਇੱਕ ਪੁਲ ਸੀਗਾ, ਇਹਨਾਂ ਦਾ ਪੁਲ, ਉਹ ਪੁਲ ਵੀ ਜਿਹੜਾ ਹੈਗਾ ਉਹ ਪਾਸ ਹੋਣ ਲਈ ਭੇਜਿਆ ਹੋਇਆ, ਉਹ ਵੀ ਮਨਜ਼ੂਰ ਹੋ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ। ਕਹਿੰਦੇ ਕਹਿੰਦੇ ਅਸੀਂ ਦੋ ਸਾਲ ਦੇ ਵਿੱਚ ਕੰਮ ਕਰ ਰਹੇ ਹਾਂ ਅਸੀਂ, ਇਲੈਕਸ਼ਨ ਤੋਂ ਬਾਅਦ ਤੁਹਾਡੇ ਕੋਲ ਆਏ ਨੇ। ਸੱਤਰ ਸਾਲ ਦੇ ਵਿੱਚ ਤੁਸੀਂ ਤਾਂ ਕੁਝ ਵੀ ਨਹੀਂ ਕਰ ਸਕੇ ਫਿਰ ਉਸ ਹਿਸਾਬ ਨਾਲ ਤਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਬੁਲਾਉਣ ਦਾ। ਸੱਤਰ ਸਾਲ ਦੀਆਂ ਉਪਲਬਧੀਆਂ ਗਿਣਾਵਾਂਗੇ।
ਹੂੰ
ਸਭ ਤੋਂ ਪਹਿਲੇ ਤੇ ਭਾਖੜਾ ਡੈਮ, ਕਿਉਂਕਿ ਅਨੰਦਪੁਰ ਸਾਹਿਬ ਕਨਸਟੀਚੁਐਂਸੀ ਦਾ ਇਸ ਟਾਈਮ ਇਲੈਕਸ਼ਨ ਹੈਗਾ ਔਰ ਆਪਾਂ ਪ੍ਰਧਾਨ ਮੰਤਰੀ ਚੁਣਨਾ ਹੈ, ਔਰ ਆਪਾਂ ਉਹ ਪ੍ਰਧਾਨ ਮੰਤਰੀ ਚੁਣਨਾ ਹੈ ਜਿਹੜਾ ਦੇਸ਼ ਤੰਤਰ ਦੇਸ਼ ਦੇ ਅੰਦਰ ਲੋਕਤੰਤਰ ਨੂੰ ਬਚਾਏ।
ਹੂੰ ਸਬਰਵਾਲ ਜੀ, ਪੰਜ ਪਿੰਡਾਂ ਨੇ ਐਮਪੀ ਚੁਣਨ ਤੋਂ ਨਾ ਕਰਤੀ।
ਚਲੋ ਜੀ, ਉਹ ਇਹਨਾਂ ਦੀਆਂ ਲੋਕਲ ਸਮੱਸਿਆ ਹੈਗੀਆਂ, ਉਹ ਆਮ ਆਦਮੀ ਪਾਰਟੀ ਹੈ। ਕਾਂਗਰਸ ਨੇ ਵੀ ਜਿਹੜੇ ਐਮਪੀ ਰਹੇ ਪਿੱਛੇ ਮਨੀਸ਼ ਤਿਵਾਰੀ, ਉਹਨਾਂ ਜਿੰਨਾ ਪਾਰਟੀ ਲੈਡ ਫੰਡ ਮਿਲਦਾ ਉਹਨਾਂ ਲਗਾਇਆ। ਬਾਕੀ these question are made in local ਪਿੰਡ, ਤੁਸੀਂ ਪਿੰਡ ਦੀ ਕਰ ਰਹੇ ਹੋ, ਪਰ ਮੈਂ ਜਿਹੜੀ ਨੈਸ਼ਨਲ ਪੋਲਿਟਿਕਸ ਦੀ ਗੱਲ ਕਰਨਾ ਚਾਹੁੰਦਾ, ਕਿਉਂਕਿ ਮੈਂ ਅੱਜ ਇੱਥੇ ਪੰਜਾਬ ਦੇ ਵਸਨੀਕ ਨੂੰ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਹਾਡੇ ਮੁੱਦੇ ਹੈ ਔਰ ਸਮੱਸਿਆਵਾਂ ਹੈ, ਪਰ ਇਸ ਟਾਈਮ ਦੇਸ਼ ਦੇ ਅੰਦਰ ਜੋ ਸਮੱਸਿਆ ਉਹ ਸਭ ਤੋਂ ਵੱਡੀ ਹੈ ਮੋਦੀ, ਜਿਹੜੀ ਦੇਸ਼ ਦੀ ਸਭ ਤੋਂ ਭਿਅੰਕਰ ਸਮੱਸਿਆ ਬਣ ਚੁੱਕੀ ਹੈ। ਮੈਂ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦਾ ਕਿ ਸੰਭਲ ਡਿਸਟ੍ਰਿਕਟ ਹੈ ਯੂਪੀ ਵਿੱਚ, ਉੱਥੇ ਇੱਕ ਓਵਰੀ ਪਿੰਡ ਹੈ ਉੱਥੇ।
ਸਬਰ ਸਬਰਵਾਲ ਜੀ, ਸਬਰਵਾਲ ਜੀ, ਟੋਕੂ ਟੋਕੂ, ਇੱਕ ਮਿੰਟ, ਇੱਕ ਮਿੰਟ।
ਨਹੀਂ, ਮੇਰੀ ਮੇਰੀ
ਤੁਸੀਂ ਕਹਿੰਦੇ ਹੋ ਸਭ ਤੋਂ ਵੱਡੀ ਸਮੱਸਿਆ ਬਣ ਚੁੱਕੇ ਮੋਦੀ ਜੀ, ਠੀਕ ਹੈ, ਉਹਨਾਂ ਨੂੰ ਸਿਹਤ ਸੇਵਾਵਾਂ ਨਹੀਂ ਮਿਲ ਰਹੀਆਂ, ਉਹਨਾਂ ਦੇ ਕੋਲ ਕੋਈ ਵਹੀਕਲ ਨਹੀਂ, ਸਰਕਾਰੀ ਵਹੀਕਲ ਨਹੀਂ ਆ ਰਿਹਾ, ਇਹ ਸਮੱਸਿਆ ਨਹੀਂ ਉਹਨਾਂ ਲੋਕਾਂ ਦੀ?
ਜੀ ਬਿਲਕੁਲ ਸਮੱਸਿਆ ਹੈਗੀ, ਮੈਂ ਇਸ ਚੀਜ਼ ਤੋਂ ਡਿਨਾਈਲ ਨਹੀਂ ਕਰਦਾ, ਪਰ ਤੁਸੀਂ ਮੇਰੀ ਗੱਲ ਨੂੰ ਇੰਟਰਰਪਟ ਨਾ ਕਰੋ। ਇਹ ਰਾਸ਼ਟਰੀ ਮੁੱਦੇ ਤੇ ਰਾਜਨੀਤੀ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਅਸੀਂ ਉਸ ਬੰਦੇ ਨੂੰ ਰਿਪਲੇਸ ਕਰਨਾ ਜਿਹੜਾ ਭਾਰਤ ਦੇ ਲੋਕਤੰਤਰ ਲਈ ਖਤਰਾ ਬਣਿਆ। ਮੇਰੀ ਗੱਲ ਨੂੰ ਪੂਰਾ ਕੰਪਲੀਟ ਹੋ ਲੈਣ ਦਿਓ। ਮੈਂ ਗੱਲ ਬੋਲਣਾ ਚਾਹ ਰਿਹਾ, ਸੰਭਲ ਡਿਸਟ੍ਰਿਕਟ ਹੈ ਯੂਪੀ ਵਿੱਚ, ਜਿੱਥੇ ਪੂਰੀ ਬੀਜੇਪੀ ਦੀ ਸਰਕਾਰ ਹੈ, ਜਿੱਥੇ ਯੂਪੀ ਪੁਲਿਸ ਔਰ ਐਜ਼ ਵੈਲ ਐਜ਼ ਯੂਪੀ ਦੀ ਆਪਣਾ ਸੀਆਰਪੀਐਫ, ਉੱਥੇ ਇੱਕ ਸਮੁਦਾਇ ਦੇ ਤੇਰਾਂ ਸੌ ਵੋਟਰ ਨੂੰ ਮਾਰ ਮਾਰ ਕੇ, ਕੁੱਟ-ਕੁੱਟ ਕੇ ਬਾਹਰ ਕੱਢ ਦਿੱਤਾ ਗਿਆ, ਵੋਟ ਨਹੀਂ ਕੀਤੀ ਗਈ। ਕਿਆ ਤੁਸੀਂ ਐਸੇ ਬੰਦੇ ਨੂੰ ਚੁਣਨਾ ਚਾਹੁੰਦੇ ਹੋ ਜਿਹੜਾ ਭਾਰਤ ਦੇ ਅੰਦਰ ਲੋਕਤੰਤਰ ਨੂੰ ਖਤਮ ਕਰ ਦੇ? ਕਿਆ ਤੁਸੀਂ ਐਸੇ ਬੰਦੇ ਨੂੰ ਚੁਣਨਾ ਚਾਹੁੰਦੇ ਹੋ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਇੱਕ ਸਾਲ ਤੱਕ ਬਾਰਡਰ ਤੇ ਰੱਖੇ? ਕਿਆ ਤੁਸੀਂ ਐਸੇ ਬੰਦੇ ਨੂੰ ਚੁਣਨਾ ਚਾਹੁੰਦੇ ਹੋ ਜਿਹੜਾ ਸ਼ੰਭੂ ਬਾਰਡਰ ਤੇ ਜਨਰਲ ਡਾਇਰ ਤੋਂ ਵੀ ਵੱਡਾ ਕੰਮ ਕਰ ਦੇ? ਤੇ ਮੇਰੀ ਕਹਿਣ ਦਾ ਭਾਵ ਹੈਗਾ ਕਿ ਬੰਦੇ ਉਹ ਚੁਣਨੇ ਆ ਜਿਹੜੇ ਦੇਸ਼ ਦੇ ਅੰਦਰ, ਯਾਨੀ ਕਿ ਕਾਂਗਰਸ ਪਾਰਟੀ ਜਿਹੜਾ ਬੀਜੇਪੀ ਨੂੰ ਰਿਪਲੇਸ ਕਰ ਸਕਦੀ ਹੈ, ਕਿਉਂਕਿ ਅਸੀਂ ਦੋ ਸੌ ਸੱਤਰ ਤੋਂ ਵੱਧ ਸੀਟਾਂ ਇੱਕ ਹੀ ਸਿੰਗਲ ਪਾਰਟੀ ਹੈ ਜਿਹੜੀ ਲੈ ਸਕਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਕਹਿੰਦੇ ਨੈਸ਼ਨਲ ਮੁੱਦਿਆਂ ਤੇ ਗੱਲ ਕਰਾਂਗੇ, ਲੋਕਲ ਮੁੱਦਿਆਂ ਤੇ ਚਲੋ ਚਰਚਾ ਕਹਿੰਦੇ ਬਾਅਦ ਚ ਦੇਖ ਲਾਂਗੇ। ਤੁਹਾਡੀਆਂ ਮੁਸ਼ਕਲਾਂ ਪਤਾ ਨਹੀਂ ਮੰਨੀਆਂ ਨਹੀਂ ਮੰਨੀਆਂ ਉਹਨਾਂ ਨੇ, ਤੁਹਾਡੇ ਕੋਲ ਆਏ ਨੇ। ਦਸ ਸਾਲ ਤਾਂ ਤੁਸੀਂ ਵੀ ਰਾਜ ਕਰਕੇ ਗਏ, ਕੋਈ ਇੱਟ ਲਾਈ ਇੱਥੇ?
ਕਮਲ ਜੀ, ਪਹਿਲਾਂ ਤਾਂ ਮੈਂ <clears throat> ਤੁਹਾਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇੱਥੇ ਪਿੰਡ ਦੇ ਲੋਕਾਂ ਦੀਆਂ ਸੁਣਨ ਲਈ ਪਹੁੰਚੇ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਮੇਰੇ ਮਾਣਯੋਗ ਮਿੱਤਰ ਮਿੱਤਲ ਸਾਹਿਬ, ਗੋਬਿੰਦਰ ਮਿੱਤਲ ਜੀ, ਇਹ ਪਰਸਨਲ ਅਟੈਕ ਕਰ ਰਹੇ ਆ ਜਗਦੇਵ ਮਲੋਆ ਕਿਸੇ ਕਾ ਨਾ ਹੋਆ। ਪਹਿਲੀ ਗੱਲ ਤਾਂ ਮੈਂ ਦੋ ਪਰਸਨਲ ਅਟੈਕ ਦਾ ਜਵਾਬ ਦਵਾਂ ਇਹਨਾਂ ਨੂੰ, ਬਾਅਦ ਮੈਂ ਵੀ ਸਕਦਾ, ਪਰ ਇੱਕ ਮਿੰਟ, ਇੱਕ ਮਿੰਟ ਸੁਣ ਲਓ।
ਚਲੋ ਦੇ ਦਿਓ, ਕੋਈ ਨਾ ਕੋਈ ਨਾ, ਆਉਣੇ ਉਧਰ ਵੀ ਆਉਣੇ।
ਤੁਸੀਂ ਸ਼ੁਰੂ ਕਰਿਆ, ਤੁਸੀਂ ਸ਼ੁਰੂ ਕਰਿਆ ਉਹ ਉਹ ਮਹਾਰਾਜ ਤੁਸੀਂ ਸ਼ੁਰੂ ਕਰਿਆ। ਇੱਕ ਮਿੰਟ ਸੁਣ ਲਓ ਹੁਣ ਮੇਰੀ ਵੀ, ਹੁਣ ਹੁਣ ਸੁਣਨ ਦਾ ਵੀ ਮਾਦਾ ਰੱਖੋ। ਇਹ ਬੰਦਾ, ਇਹਨਾਂ ਨੂੰ ਇੱਕ ਮਿੰਟ ਇਹ ਪੁੱਛੋ ਕਿੱਥੋਂ ਆਇਆ, ਆਨੰਦਪੁਰ ਸੀਟ ਨਾਲ ਇਹਦਾ ਕੀ ਤਾਲੁਕਾਤ ਆ? ਇਹ ਮਲੇਰਕੋਟਲੇ ਤੋਂ ਲਿਆ ਕੇ ਭੇਜਿਆ ਇਹਨਾਂ ਨੇ। ਆਮ ਆਦਮੀ ਪਾਰਟੀ ਨੂੰ ਇੱਥੋਂ ਕੋਈ ਬੁਲਾਰਾ ਨਹੀਂ ਮਿਲਿਆ ਇਹਨਾਂ ਨੂੰ। ਪਹਿਲੀ ਗੱਲ ਪਰਸਨਲ ਅਟੈਕ, ਜਗਦੇਵ ਮਲੋਈ ਦੀ ਤੂਤੀ ਅੱਜ ਵੀ ਖਰੜ 'ਚ ਬੋਲਦੀ ਆ, ਜਿਹੜਾ ਕਹਿੰਦੇ ਕਿਸੇ ਕਾ ਨਾ ਹੋਆ। ਪਰਸਨਲ ਅਟੈਕ ਜਿਵੇਂ ਮਰਜ਼ੀ ਕਰੀ ਜਾਓ, ਪਰ ਚਲੋ ਦੂਜੀ ਗੱਲ ਹੋ ਗਿਆ, ਇੱਟ ਦੀ ਗੱਲ ਸੁਣ ਲਓ।
ਚਲੋ ਚਲੋ ਹੋ ਗਿਆ ਜਵਾਬ, ਉਹਦਾ ਜਵਾਬ ਹੋ ਗਿਆ। ਇੱਟ ਇੱਟ ਲਾਈ ਕੋਈ?
ਜਿੰਨੀ ਡਿਵੈਲਪਮੈਂਟ ਆ, ਜਿਹੜੇ ਪੁਲਾਂ ਦੀਆਂ ਗੱਲਾਂ ਕਰਦੇ ਆ, ਪਹਿਲੀ ਗੱਲ ਇਹ ਸੈਂਟਰ ਦੀ ਸਕੀਮ 'ਚ ਸੀਗੀ ਔਰ ਅਕਾਲੀ ਦਲ ਨੇ, ਅਕਾਲੀ ਦਲ ਦੇ ਟਾਈਮ 'ਚ ਬੰਦੇ ਬੈਠੇ ਪਿੰਡਾਂ ਵਾਲੇ, ਜਿਹੜੀ ਅਕਾਲੀ ਦਲ ਦੇ ਟਾਈਮ ਦੀ ਡਿਵੈਲਪਮੈਂਟ ਹੋ ਗਈ ਬਾਈ ਜੀ, ਕਿਸੇ ਦੇ ਟਾਈਮ ਨਹੀਂ ਹੋਈ। ਇਹ ਦੋ ਸਾਲਾਂ ਦਾ ਵੇਰਵਾ ਜਿਹੜੇ ਕਾਗਜ਼, ਇੱਕ ਮਿੰਟ, ਉਹ ਆ ਕਾਗਜ਼ ਚੱਕੀ ਫਿਰਦੇ ਆ, ਉਹਦਾ ਵੀ ਜਵਾਬ ਦੇ ਰਿਹਾ, ਉਹਦਾ ਜਵਾਬ ਦੇ ਰਿਹਾ, ਦੇ ਰਿਹਾ, ਦੇ ਰਿਹਾ।
ਹਾਂ ਬਿਲਕੁਲ, ਅੱਗੇ ਅੱਗੇ
ਇੱਕ ਮਿੰਟ ਚੁੱਪ ਕਰ। ਜਿਹੜੇ ਇਹਨੇ ਸੁੱਖ ਬਲਾਸ ਦੀ ਗੱਲ ਕਰੀ ਇਹਨਾਂ ਨੇ, ਇਹਨਾਂ ਦੇ ਇਹਨਾਂ ਕੋਲ ਡਰਾਮੇਬਾਜ਼ੀ ਆ। ਭਗਵੰਤ ਮਾਨ ਕਹਿੰਦਾ ਮੈਂ ਸੁੱਖ ਬਲਾਸ ਨੂੰ ਸਕੂਲ ਬਣਾ ਦੂੰ, ਪਤਾ ਨਹੀਂ ਕੀ ਕੀ। ਉਹ ਯਾਰ ਬੇਤੁਕੀਆਂ ਗੱਲਾਂ, ਤੁਸੀਂ ਜਨਤਾ ਨੂੰ ਗੁੰਮਰਾਹ ਕਿਉਂ ਕਰਦੇ ਆ?
ਉਹ ਡਿਵੈਲਪਮੈਂਟ ਵੀ ਉਦੋਂ ਹੀ ਹੋਈ ਹੈ।
ਡਿਵੈਲਪਮੈਂਟ ਪਹਿਲਾਂ ਦੀ ਹੋਈ ਹੋਈ ਹੈ ਜੀ, ਉਹ ਜ਼ਮੀਨ ਉਹਨਾਂ ਤੋਂ ਪਹਿਲਾਂ ਦੀ ਆ, ਜ਼ਮੀਨ ਉਹਨਾਂ ਤੋਂ ਜੱਦੀ ਜ਼ਮੀਨ ਜਿਹੜੀ ਉਹਨਾਂ ਨੇ ਖਰੀਦ ਕੇ ਸੁਖਬੀਰ ਬਾਦਲ ਜੀ ਨੇ, ਕਦੇ ਤਾਂ ਇਹ ਬੱਸਾਂ ਵਾਲੇ ਮਸਲੇ ਚੱਕਦੇ, ਕਦੇ ਸੁੱਖ ਬਲਾਸ ਦਾ। ਜੇ ਜ਼ਰੂਰਤ ਆ ਯਾਰ ਸੁੱਖ ਬਲਾਸ ਤੁਸੀਂ,
ਚਲੋ ਗੱਲ ਸੁਣੋ, ਗੱਲ ਸੁਣੋ, ਨੈਸ਼ਨਲ ਤੁਹਾਡੇ ਸਾਰੇ ਮੁੱਦੇ ਹੋ ਗਏ, ਇਹਨਾਂ ਮੁੱਦਿਆਂ ਦਾ ਕੀ ਹੈ? ਜਿਹੜੇ ਆਹ ਮੁੱਦੇ ਸੀਗੇ, ਕਹਿੰਦੇ ਕੋਈ ਵਹੀਕਲ ਨਹੀਂ, ਸਰਕਾਰੀ ਬੱਸ ਨਹੀਂ, ਕੋਈ ਪੁਲ ਨਹੀਂ, ਕੋਈ ਸੜਕ ਨਹੀਂ।
ਮੈਂ ਉਹਨਾਂ ਲਈ, ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਦਾ। ਦੇਖੋ ਜੀ, ਜੇ ਪਿੰਡਾਂ ਵਾਲੇ ਬੰਦੇ ਬੈਠੇ ਆ ਤਾਂ ਸਭ ਨੂੰ ਪਤਾ ਹੈ ਕਿ ਜਦੋਂ ਬਡਾਲੀ ਸਾਹਿਬ ਇੱਥੇ ਅਕਾਲੀ ਦਲ ਦੇ ਐਮਐਲਏ ਹੁੰਦੇ ਸੀ, ਉਹਨਾਂ ਨੇ ਆਪਣੀ ਵਿੱਤ ਤੋਂ ਵੱਧ ਕੇ ਕੰਮ ਕਰਾਇਆ, ਚਾਹੇ ਉਹ ਪੁਲਾਂ ਦੀ ਗੱਲ ਸੀ, ਚਾਹੇ ਰੂਟ ਦੀ ਗੱਲ ਸੀ, ਕਿਸੇ ਤਰ੍ਹਾਂ ਦੀ ਗੱਲ ਸੀਗੀ। ਦੇਖੋ, ਇੱਕ ਇਹ ਪੁਲ ਵੀ ਨਹੀਂ ਹੁੰਦੇ ਸੀ ਜਦੋਂ ਤੁਸੀਂ ਚੱਲ ਕੇ ਆਏ, ਸੜਕਾਂ ਵੀ ਟੁੱਟੀਆਂ ਹੋਈਆਂ ਸੀ। ਮੇਰਾ ਪਿੰਡਾਂ ਨਾਲ ਇੱਧਰ ਮੈਂ ਆਉਂਦਾ ਜਾਂਦਾ ਰਿਹਾ, ਪਿਛਲੇ ਘੱਟੋ ਘੱਟ ਦਸ ਸਾਲਾਂ ਤੋਂ ਜੁੜਿਆ ਹੋਇਆ ਮੈਂ ਤੇ, ਪਰ ਇਹ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਸਿਰਫ ਤੇ ਸਿਰਫ ਅਕਾਲੀ ਦਲ ਦੀ ਦੇਣ ਆ, ਇਹਨਾਂ ਨੇ ਕੱਖ ਨਹੀਂ ਕਰਿਆ ਹੈਗਾ।
ਠੀਕ ਹੈ ਠੀਕ ਹੈ ਠੀਕ ਹੈ, ਤੁਹਾਡੀ ਦੇਣ ਹੈ, ਤੁਹਾਡੀ ਦੇਣ ਹੈ ਕੁਛ ਜਾਂ ਉਹਨਾਂ ਦੀ ਇਕੱਲਿਆਂ ਦੀ?
ਦੇਖੋ, ਅ, ਜਦੋਂ ਸਾਡੀ ਸਰਕਾਰ ਰਹੀ ਕ- ਅਕਾਲੀ ਦਲ ਦੇ ਨਾਲ, ਇੱਥੇ ਫੰਡ ਵੀ ਦਿੰਦੇ ਰਹੇ ਪਹਿਲਾਂ ਪਿੰਡਾਂ ਨੂੰ। ਤੇ ਮੈਂ ਹੁਣ ਅਪੀਲ ਕਰ ਰਿਹਾ ਆਪਣੇ ਸਾਰੇ ਪਿੰਡ ਵਾਸੀਆਂ ਨੂੰ, ਸਾਨੂੰ ਅਸੀਂ ਐਮਪੀ ਵੀ ਪਹਿਲੀ ਵਾਰ ਲੜ ਰਹੇ ਹਾਂ, ਵੀ ਸਾਨੂੰ ਤੁਸੀਂ ਅ, ਸਹਿਯੋਗ ਦਿਓ।
ਹੂੰ ਤੁਸੀਂ ਫੰਡ ਦਿਓ।
ਨਹੀਂ, ਹੁਣ ਸਹਿਯੋਗ ਦੇਣਗੇ, ਸਾਡੀ ਸੈਂਟਰ 'ਚ ਸਰਕਾਰ ਬਣੂਗੀ, ਅਸੀਂ ਕਮਿਟਮੈਂਟ ਕਰਦੇ ਹਾਂ, ਸਾਡੇ ਮਿਨਿਸਟਰ ਵੀ ਕਮਿਟਮੈਂਟ ਕਰਦੇ ਆ।
ਸੈਂਟਰ 'ਚ ਸੈਂਟਰ 'ਚ ਸਰਕਾਰ ਤਾਂ ਤੁਹਾਡੀ ਹੁਣ ਵੀ ਸੀਗੀ, ਚਲੋ ਐਮਪੀ ਕਿਸੇ ਹੋਰ ਦਾ ਸੀ, ਵਿਕਾਸ ਤਾਂ ਪਿੰਡਾਂ ਦਾ ਹੀ ਹੋਣਾ।
ਬਾਈ ਜੀ, ਬਾਈ ਜੀ, ਹਾਂਜੀ।
ਆਇਆ ਕੁਝ ਗ੍ਰਾਂਟ ਆਈ ਇੱਥੇ?
ਨਹੀਂ, ਹਲੇ ਮੈਂ ਨਹੀਂ ਕਹਿੰਦਾ ਵੀ ਉਰੇ ਗ੍ਰਾਂ ਇਹ ਪਿੰਡਾਂ 'ਮਾ ਕੋਈ ਗ੍ਰਾਂਟ ਨਹੀਂ ਆਈ ਹਲੇ ਸਾਡੀ। ਜਿਹੜੇ ਹੋਰ ਪਿੰਡ ਸੀਗੇ ਪਿਛਲੇ, ਜਿਹੜੇ ਪੰਜ ਪਿੰਡ, ਉਹ ਸੈਂਟਰ ਦੀ ਸਕੀਮ ਨਾਲ ਪੁਲ ਲੱਗੇ। ਜਿਹੜੇ ਪੰਜ ਪਿੱਛੇ ਜੀ ਮੈਡਮ ਉਦਘਾਟਨ ਕਰਕੇ ਗਈ ਹੈ ਨਾ, ਅਨਮੋਲ ਗਗਨ ਮਾਨ, ਉਹ ਸਾਡੇ ਸੈਂਟਰ ਦੇ ਪੈਸਿਆਂ ਨਾਲ ਕਰਕੇ ਗਈ ਹੈ।
ਠੀਕ ਹੈ, ਠੀਕ ਹੈ। ਸੈਂਟਰ ਦੇ ਪੈਸਿਆਂ ਦੇ ਨਾਲ ਕਹਿੰਦੇ ਪੁਲਾਂ ਦਾ ਉਦਘਾਟਨ ਕੀਤਾ। ਰੋਹਿਤ, ਲੋਕਾਂ ਦੇ ਸਵਾਲ ਬਹੁਤ ਨੇ, ਕਿਉਂਕਿ ਇੱਕ ਤਾਂ ਸ਼ੁਰੂਆਤ ਹੋਈ ਹੈ ਹਜੇ, ਪੂਰਾ ਇੱਕ ਕਾਫਲਾ ਬਣਿਆ ਪਿਆ ਲੋਕਾਂ ਦਾ।
ਬਿਲਕੁਲ ਕਮਲ, ਜੇਕਰ ਪੰਜਾਬੀ ਦੇ ਵਿੱਚ ਕਹੀਏ ਕਿ ਦੀਵੇ ਥੱਲੇ ਹਨੇਰਾ, ਤਾਂ ਇਹਨਾਂ ਪਿੰਡਾਂ ਨੂੰ ਦੇਖ ਕੇ ਕਿਹਾ ਜਾ ਸਕਦਾ। ਇੱਕ ਪਾਸੇ ਮੈਂ ਗੱਲ ਕੀਤੀ ਚੰਡੀਗੜ੍ਹ ਦੀ ਤੇ ਦੂਸਰੇ ਪਾਸੇ ਇਹਨਾਂ ਪਿੰਡਾਂ ਦੀ ਗੱਲ। ਨੌਜਵਾਨ ਬੈਠੇ ਆ, ਕਿਵੇਂ ਦੇਖ ਰਹੇ ਹੋ, ਕੀ ਸਵਾਲ ਨੇ ਤੁਹਾਡੇ ਇਹਨਾਂ ਲੀਡਰਾਂ ਤੋਂ?
ਸਰ, ਸਾਡੇ ਇਹੀ ਸਵਾਲ ਹੈ ਜੀ ਵੀ ਸਾਡੇ ਇੱਥੇ ਸੁਧਾਰ ਕਾਹਤੇ ਨੂੰ ਹੁੰਦਾ ਜੀ? ਚੰਡੀਗੜ੍ਹ ਦੇ ਨਾਲ ਲੱਗ ਕੇ ਅਸੀਂ ਨਾਲ ਰਹਿ ਰਹੇ ਜੀ ਚੰਡੀਗੜ੍ਹ ਦੇ, ਸਾਡਾ ਕਾਹਤੋਂ ਸੁਧਾਰ ਨਹੀਂ ਹੁੰਦਾ?
ਤਾਂ ਤੁਹਾਡਾ ਸੁਧਾਰ ਕਿਉਂ ਨਹੀਂ ਰਿਹਾ? ਬਜ਼ੁਰਗ ਇੱਧਰ ਬੈਠੇ ਸੀ। ਬਾਪੂ ਜੀ, ਕੀ ਸਵਾਲ ਸੀਗਾ ਤੁਹਾਡਾ?
ਸਾਡੇ ਤਾਂ ਬਸ ਆਹੀ ਜਗ੍ਹਾ ਵੀ ਮਤਲਬ ਇੱਥੇ ਚੰਡੀਗੜ੍ਹ ਦੇ ਨੈ ਰਹਿ ਕੇ ਥੱਲੇ ਆ ਬਿਲਕੁਲ ਨਾਲ, ਉੱਥੇ ਬਾਹਰ ਤੱਕ ਕੁਛ ਨਹੀਂ ਹੋਇਆ। ਆਹ ਦੋ ਪੁਲ ਆਏ, ਸਿਰਫ ਬਡਾਰੀਆਂ ਲਵਾਈ ਪਏ ਆ, ਹੋਰ ਕੋਈ ਕਿਸੇ ਨੇ ਕੁਛ ਨਹੀਂ ਕਰਿਆ। ਪਾ ਸੜਕ ਜਿਹੜੀ ਕਢਾਈ ਦੀ ਹੈ, ਪਹਿਲਾਂ ਪ- ਮ- ਰੱਬੀ ਨਾਲ ਕਢਾਈ ਦੀ ਹੈ, ਰਬੀ ਨਾਲ ਕਢਾ, ਮਰਬੇ ਬੰਦੀ ਉਸ ਨਾਲ ਕਰਾਈ, ਕਿਲੇ ਬੰਦੀ ਉਸ ਨਾਲ ਕਰਾ ਕੇ ਇਹ ਸੜਕ ਕਢਾਈ ਨਹੀਂ। ਮਾਜੀ ਵਾਲੇ ਕਹਿੰਦੇ ਉੱਪਰ ਤੱਕ ਬੱਕੀਆਂ ਦੇ ਬਾਰੇ ਆ।
ਠੀਕ ਹੈ, ਠੀਕ ਹੈ।
ਹੇਠਲੇ ਪਿੰਡ।
ਤੁਹਾਡਾ ਕੀ ਸਵਾਲ ਹੈ ਜੀ?
ਸਾਡਾ ਜੀ ਮੇਨ ਜ਼ਮੀਨ ਦਾ ਜੀ, ਵੀਹ ਛੱਬੀ ਦਾ ਜੀ।
ਆ ਗਿਆ ਜੀ।
ਸਾਡਾ ਜਿਹੜਾ ਮੇਨ ਮੁੱਦਾ ਜੀ, ਜਿਹੜਾ ਆਮ ਪਾਰਟੀ ਨੇ ਆਂਦੇ ਹੀ ਤੋੜਿਆ ਨਾ ਇਹ ਵੀਹ ਛੱਬੀ ਇੰਤਕਾਲ ਸਾਡਾ ਜੀ।
ਕਿਹੜਾ
ਜੀ ਹਾਂ, ਇੰਤਕਾਲ ਦਾ ਮਾਮਲਾ।
ਇੰਤਕਾਲ ਦਾ ਮਾਮਲਾ? ਠੀਕ ਹੈ। ਇਧਰੋਂ ਕਿਹਦਾ ਸਵਾਲ ਸੀ, ਕੀ ਸਵਾਲ ਹੈ ਜੀ?
ਬਾਈ ਜੀ, ਅਸੀਂ ਸਾਰੀ ਪਾਰਟੀਆਂ ਦੇ ਦੁਖੀ ਹਾਂ ਜੀ। ਜਦੋਂ ਇਸ ਤਰ੍ਹਾਂ ਦਾ ਕਦੇ ਆਪਾਂ ਰੋਕਥਾਮ ਕਰ ਦਿੰਦੇ ਆ ਤਾਂ ਸਾਡਾ ਇੱਕ ਅੱਧਾ ਕੰਮ ਹੋ ਜਾਂਦਾ, ਦਸ ਕੰਮ ਰੁਕ ਜਾਂਦੇ ਆ ਜੀ। ਠੀਕ ਹੈ ਨਾ ਜੀ? ਅਸੀਂ ਇਸ ਵਾਰ ਜੇ ਸਾਡਾ ਕੰਮ ਨਹੀਂ ਹੋਇਆ, ਮੇਨ ਸਾਡਾ ਜ਼ਮੀਨ ਦਾ ਇੰਤਕਾਲ ਹੈ ਜੀ, ਅਸੀਂ ਖਾਲੀ ਕਰਕੇ ਬਿਠਾਤੇ ਜੀ। ਵੀਹ ਛੱਬੀ ਇੰਤਕਾਲ ਤੋੜਦੇ ਜੀ ਸਾਡਾ। ਜਦੋਂ ਤੱਕ ਉਹ ਬਹਾਲ ਨਹੀਂ ਹੁੰਦਾ, ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਨੋਟਾਂ ਤੇ ਮੋਹਰਾਂ ਲਾ ਦੇਣੀਆਂ ਸਾਰੇ ਟੱਬਰ।
ਆਪਾਂ ਕਿਸੇ ਤੇ ਨਹੀਂ ਲਾਣੀ ਜੀ, ਆਪਾਂ ਲਾਣੀ ਹੋਣੀ ਜੀ।
ਠੀਕ ਹੈ, ਚਲੋ ਵੋਟਾਂ ਦਾ ਬਾਈਕਾਟ ਕਰ ਰਿਹਾ, ਪਰ ਅਪੀਲ ਜ਼ਰੂਰ ਰਹੇਗੀ ਕਿ ਨੌਜਵਾਨ ਦਾ ਸਵਾਲ ਹੈ। ਬਾਈ ਜੀ, ਕੀ ਨਾਮ ਹੈ ਔਰ ਸਵਾਲ ਕੀ ਨੇ?
ਬਾਈ ਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਕਸੌਲੀ ਪਿੰਡ ਦਾ ਵਸਨੀਕ ਹਾਂ ਜੀ ਮੈਂ। ਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਭਾਈ ਸਾਹਿਬ ਆਏ ਆ, ਉਹਨਾਂ ਨੇ ਜਿੰਨੇ ਵੀ ਨੋਟ ਉਹਨਾਂ ਨੇ ਗਿਣਵਾਏ ਆ, ਅਸੀਂ ਇਹ ਕੰਮ ਕਰਤਾ, ਇਹ ਕੰਮ ਕਰਤਾ, ਸਾਡੇ ਪੰਜ ਪਿੰਡਾਂ ਵਾਸਤੇ ਕੋਈ ਇੱਕ ਕੰਮ ਦੱਸ ਦਿਓ ਇਹਨਾਂ ਨੇ ਕੀ ਕੰਮ ਕੀਤਾ, ਉਹਨਾਂ ਤੋਂ ਸਵਾਲ ਹੈ ਜੀ।
ਠੀਕ ਹੈ, ਠੀਕ ਹੈ, ਪੰਜ ਪਿੰਡਾਂ ਦੇ ਲਈ। ਜੀ ਜੀ ਜੀ
ਸੁਣੋ ਸੁਣੋ ਸੁਣੋ, ਦੂਸਰੀ ਗੱਲ ਜੀ, ਤੇ ਜਿਹੜਾ ਸਾਡਾ ਮੇਨ ਮੁੱਦਾ ਹੈ ਜੀ, ਉਹ ਹੈਗਾ ਵੀਹ ਛੱਬੀ ਦੇ ਇੰਤਕਾਲ ਦਾ ਜੀ। ਜਿਹੜੀ ਸਾਡੀ ਖੇਵਟ ਜ਼ਮੀਨਾਂ ਹੈ ਜੀ, ਠੀਕ ਹੈ ਜੀ, ਉਹ ਇੰਤਕਾਲ ਆਮ ਆਦਮੀ ਪਾਰਟੀ ਜਦੋਂ ਤੋਂ ਸਰਕਾਰ ਆਈ ਹੈ ਜੀ, ਉਦੋਂ ਤੋਂ ਸਾਡਾ ਬਿਲਕੁਲ ਰੱਦ ਕਰ ਦਿੱਤਾ ਗਿਆ। ਅੱਜ ਤੋਂ ਪਹਿਲਾਂ ਅਕਾਲੀ ਦਲ ਵੀ ਵਾਲੇ, ਕਾਂਗਰਸ ਵੀ ਵਾਲੇ, ਬੀਜੇਪੀ ਨਹੀਂ ਕਾਂਗਰਸ ਤੇ ਅਕਾਲੀ ਹਾਂ ਚਲੋ ਮਿਲੀ ਜੁਲੀ ਹੈ ਨਾ, ਉਹ ਆਲੇ, ਕਿਸੇ ਨੇ ਇਹ ਮੁੱਦੇ ਤੇ ਕੋਈ ਛੇੜਖਾਨੀ ਨਹੀਂ ਕੀਤੀ।
ਮਿਲੀ ਜੁਲੀ ਸਰਕਾਰ ਸੀ।
ਸਿਰਫ ਉਹ ਸਿਰਫ ਆਏ ਆਮ ਆਦਮੀ ਪਾਰਟੀ ਆਈ ਹੈ, ਇਹਨੇ ਆ ਕੇ ਸਾਡਾ ਸਾਰੇ ਜ਼ੀਰੋ ਕਰਤਾ। ਉਹਦੇ ਪਛਤਾਏ ਹੋਏ ਅਸੀਂ, ਅੱਜ ਸਾਨੂੰ ਇਹ ਕਦਮ ਚੁੱਕਣਾ ਪਿਆ।
ਠੀਕ ਹੈ, ਵੀਹ ਛੱਬੀ ਦੇ ਇੰਤਕਾਲ ਦਾ ਮਾਮਲਾ ਹੈਗਾ ਔਰ ਪੰਜ ਪਿੰਡਾਂ 'ਚ ਕੀ ਕੀਤਾ ਹੈਗਾ
ਉਸ ਵੀਹ ਛੱਬੀ ਇੰਤਕਾਲ, ਉਸ ਤੋਂ ਉਸ ਤੋਂ ਇਲਾਵਾ ਸਾਡੇ ਪੁਲਾਂ ਦੀ ਸਮੱਸਿਆ ਹੈ ਜੀ। ਤੁਸੀਂ ਕਿਤੇ ਬਰਸਾਤ ਦੇ ਟਾਈਮ ਦੇ ਵਿੱਚ ਆ ਕੇ ਦੇਖੋ, ਦੋ ਪੁਲ ਅੱਗੇ ਲਾਤੇ ਜਿਹੜੀ ਪਾਰਟੀ ਨੇ ਲਾਏ ਆ, ਉਹ ਮੈਂ ਨਹੀਂ ਕਹਿੰਦਾ ਕਾਂਗਰਸ ਨੇ ਲਾਏ ਆ ਭਾਵੇਂ ਅਕਾਲੀਆਂ ਨੇ ਲਾਏ ਆ, ਉਹ ਲਾਏ ਹੈ ਤੇ ਉਹ ਅੱਗੇ ਵਾਲੇ ਲਾਤੇ, ਜਿੱਥੋਂ ਆਪਾਂ ਜੁੜਦੇ ਆ ਸ਼ਹਿਰ ਨਾਲ, ਉਹ ਦੋ ਪੁਲ ਨਹੀਂ ਲੱਗੇ ਜੀ।
ਜਿਹਨੇ ਵੀ ਲਾਇਆ? ਚੰਡੀਗੜ੍ਹ ਵੱਲ ਨੂੰ ਪੁਲ ਹੈ ਨਹੀਂ,
ਚੰਡੀਗੜ੍ਹ ਵੱਲ ਨੂੰ ਹੈ ਨਹੀਂ, ਉਸ ਤੋਂ ਅਗਲੇ ਵਾਲੇ ਦੋ ਲਾਤੇ ਜੀ। ਕਿਉਂ ਵੀ ਜਦੋਂ ਉਹ ਦੋ ਪੁਲਾਂ ਦਾ ਅਸੀਂ ਕੀ ਕਰਨਾ ਜਿੱਥੋਂ ਅਸੀਂ ਸ਼ਹਿਰ ਨਾਲ ਜੁੜਨਾ?
ਬਿਲਕੁਲ ਬਿਲਕੁਲ, ਚੰਡੀਗੜ੍ਹ ਨੂੰ ਜੋੜਨ ਵਾਲੇ ਪੁਲਾਂ ਦੀ ਪ੍ਰੋਬਲਮ ਹੈ।
ਉਹ ਨਹੀਂ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ?
ਸੰਜੀਵ ਕੁਮਾਰ ਹੈ ਜੀ ਮੇਰਾ ਨਾਮ।
ਕੀ ਕੀ ਪ੍ਰੋਬਲਮ ਹੈ ਜੀ?
ਮੇਨ ਚੀਜ਼ ਸਾਡੀ ਇਹੀ ਹੈ ਕਿ ਆਵਾਜਾਈ ਦਾ ਸਾਧਨ ਹੈ ਸਾਡਾ, ਚੰਡੀਗੜ੍ਹ ਨਾਲ ਸਾਰਾ ਲਿੰਕ ਹੈ। ਸਾਡੇ ਬੱਚੇ ਵੀ ਸਟੱਡੀ ਕਰਨ ਜਾਂਦੇ ਚੰਡੀਗੜ੍ਹ ਜਾਂਦੇ ਆ, ਜੌਬ ਕਰਨ ਵਾਸਤੇ ਅਸੀਂ ਸਾਰੇ ਸ਼ਹਿਰ ਵੱਲ ਜਾਂਦੇ ਆ, ਬਟ ਉਹੀ ਹੈ ਕਿ ਸਾਡੀ ਕੋਈ ਕਨੈਕਟੀਵਿਟੀ ਨਹੀਂ ਹੈਗੀ।
ਚੰਡੀਗੜ੍ਹ ਨਾਲ ਕਨੈਕਟੀਵਿਟੀ ਦਾ ਮੁੱਦਾ। ਕਿਸ ਦਾ ਹੋਰ ਸਵਾਲ ਹੈ ਇਧਰੋਂ? ਇਧਰੋਂ ਕਿਸੇ ਦਾ ਸਵਾਲ ਸੀਗਾ ਜੀ, ਕੌਣ ਹੈ? ਹਾਂਜੀ ਹਾਂਜੀ
ਬਿਲਕੁਲ, ਅਸੀਂ ਸਾਰੇ ਹੀ ਪਾਰਟੀ ਨੂੰ ਅੱਜ ਤੱਕ ਵੋਟਾਂ ਪਾਉਂਦੇ ਆ ਰਹੇ ਹਾਂ ਜੀ। ਮੇਰਾ ਨਾਮ ਗੁਰਦੇਵ ਸਿੰਘ ਹੈ ਜੀ ਤੇ ਮੈਂ ਦਸ ਸਾਲ ਆਪਣਾ ਪੰਚਾਇਤ ਮੈਂਬਰ ਵੀ ਰਿਹਾ ਵੀ।
ਸਵਾਲ ਗੁਰਦੇਵ ਜੀ।
ਹਾਂ ਬਿਲਕੁਲ, ਅਸੀਂ ਕਾਂਗਰਸ ਪਾਰਟੀ ਵਾਲਿਆਂ ਕੋਲ ਵੀ ਜਾਂਦੇ ਰਹੇ ਹਾਂ ਜੀ।
ਸਵਾਲ ਕੀ ਹੈ? ਸਵਾਲ ਦੱਸ ਦਿਓ।
ਸਾਡਾ ਮੇਨ ਇਹੀ ਹੈ ਜੀ, ਦੋ ਹਜ਼ਾਰ ਛੱਬੀ ਜੋ ਸਾਡਾ ਇੰਤਕਾਲ ਤੋੜਿਆ ਆਮ ਪਾਰਟੀ ਨੇ ਤੋੜਿਆ ਜੀ, ਸਾਨੂੰ ਜਵਾਬ ਦੇਵੇ ਕਿਉਂ ਤੋੜਿਆ ਜੀ।
ਠੀਕ ਹੈ।
ਜਦ ਕਿ ਸਾਨੂੰ ਕੁਝ ਕਿਸੇ ਨੂੰ ਵੀ ਕਿਸਾਨਾਂ ਨੂੰ ਪੁੱਛਿਆ ਗਿਆ ਨਹੀਂ ਹੈ ਜੀ। ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਕੋਰਟ ਤੋਂ ਸਾਨੂੰ ਸਾਹਮਣੇ ਇਹਨਾਂ ਨੇ ਭੇਜਤੇ।
ਠੀਕ ਹੈ।
ਕਿਆ ਸਾਨੂੰ ਕੋਈ ਨੋਟੀਫਿਕੇਸ਼ਨ ਇਹਨਾਂ ਨੇ ਦੇਣਾ, ਕਿਸਾਨਾਂ ਨੂੰ ਦੇਣਾ ਨਹੀਂ ਬਣਦਾ?
ਆਮ ਆਦਮੀ ਪਾਰਟੀ ਤੇ ਜੀ ਸਭ ਤੋਂ ਵੱਡਾ ਸਵਾਲ ਪੰਜ ਪਿੰਡਾਂ ਦਾ। ਦੇਖੋ, ਪੰਜ ਪਿੰਡਾਂ ਦੇ ਲੋਕ ਕਹਿੰਦੇ ਅਸੀਂ ਵੋਟ ਹੀ ਨਹੀਂ ਪਾਉਣੀ। ਵੀਹ ਛੱਬੀ ਦਾ ਪੁਸ਼ਤੈਨੀ ਇੰਤਕਾਲ ਸੀ, ਇੰਤਕਾਲ ਤੋੜ ਕੇ ਕਹਿੰਦੇ ਜੀ ਜ਼ਮੀਨਾਂ ਸਾਡੇ ਤੋਂ ਵਾਪਸ ਲੈ ਲਈਆਂ।
ਨਹੀਂ ਦੇਖੋ, ਸਭ ਤੋਂ ਵੱਡੀ ਗੱਲ ਇੱਕ ਗੱਲ ਬਿਲਕੁਲ ਠੀਕ ਆ ਕਿ ਇਹਨਾਂ ਦਾ ਜਿਹੜਾ ਹੈਗਾ ਇੰਤਕਾਲ ਦਾ ਮਸਲਾ ਚੱਲ ਰਿਹਾ ਹੈਗਾ, ਤੇ ਮੈਂ ਵੀ ਕਈ ਵਾਰ ਇਸ ਤੋਂ ਪਹਿਲਾਂ ਵੀ ਪਿੰਡਾਂ ਇਸ ਨਾਲ ਪਿੰਡਾਂ ਦੇ ਵਿੱਚ ਆਇਆ ਤੇ ਇਹਨਾਂ ਨੇ ਮੇਰੇ ਕੋਲ ਵੀ ਜਿਹੜੇ ਹੈਗੇ ਇੱਥੋਂ ਦੇ ਲੋਕਾਂ ਨੇ ਗੱਲ ਕੀਤੀ ਸੀਗੀ। ਪਰ ਜੇ ਮੈਂ ਇੱਕ ਗੱਲ ਇਹ ਗੱਲ ਕਹਿ ਰਿਹਾ ਕਿ ਇੰਤਕਾਲ ਜਿਹੜਾ ਟੁੱਟਿਆ ਤੇ ਪਰ ਕਿਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਇਹਨਾਂ ਨੂੰ ਕਿਸੇ ਵੀ ਜ਼ਮੀਨ ਦੇ ਵਿੱਚੋਂ ਗੈਰ ਕਬਜ਼ ਨਹੀਂ ਕੀਤਾ, ਕਦੇ ਕਿਸੇ ਵੀ ਜ਼ਮੀਨ ਦੇ ਵਿੱਚ ਉਹਨਾਂ ਦਾ ਕਬਜ਼ਾ ਨਹੀਂ ਹਿਲਾਇਆ ਗਿਆ, ਕਿਸੇ ਨੂੰ ਕੱਢਿਆ ਨਹੀਂ ਗਿਆ। ਔਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਔਰ ਇੱਥੇ ਅੱਜ ਬੈਠ ਕੇ ਵੀ ਆਮ ਆਦਮੀ ਪਾਰਟੀ ਵੱਲੋਂ ਵੀ ਇਹਨਾਂ ਨੂੰ ਇਹ ਭਰੋਸਾ ਦਿਵਾਉਣਾ ਕਿ ਜਿਹੜਾ ਇਹਨਾਂ ਦਾ ਇੰਤਕਾਲ ਹੈ ਇਹ ਵੀ ਬਹੁਤ ਜਲਦੀ ਸਹੀ ਕੀਤਾ ਜਾਊਗਾ।
ਤੋੜਿਆ ਕਿਉਂ ਗਿਆ ਸੀਗਾ, ਉਹ ਜਵਾਬ ਜ਼ਰੂਰ
ਨਹੀਂ। ਦੇਖੋ, ਸ਼ਾਮਲਾਟਾਂ ਜ਼ਮੀਨ ਸ਼ਾਮਲਾਟਾਂ ਜਿਹੜੀ ਜ਼ਮੀਨਾਂ ਸੀਗੀਆਂ ਉਹਨੂੰ ਛੁਡਾਉਣ ਦੀ ਇੱਕ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ। ਜਿਹੜਾ ਇਹ ਏਰੀਆ ਹੈਗਾ ਗ੍ਰੀਨ ਬੈਲਟ ਦਾ ਏਰੀਆ, ਤੁਸੀਂ ਸਾਰੀ ਪੈਰੀਫੇਰੀ ਦੇ ਬਾਰੇ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੈਗੇ ਹੋਗੇ, ਕਿਉਂਕਿ ਕੁਝ ਵੱਡੇ ਘਰਾਣਿਆਂ ਨੇ ਵੀ ਇੱਥੇ ਜਿਹੜੇ ਹੈਗੇ ਨੇ ਫਾਰਮ ਹਾਊਸ ਵਗੈਰਾ ਬਣੇ ਹੋਏ ਨੇ, ਉਹਨਾਂ ਨੇ ਜਿਹੜੀਆਂ ਹੈਗੀਆਂ ਸ਼ਾਮਲਾਟ ਜ਼ਮੀਨਾਂ ਦੱਬੀਆਂ ਹੋਈਆਂ ਨੇਗੀਆਂ। ਪਰ ਜਿਹੜਾ ਇਹਨਾਂ ਦਾ ਹੈਗਾ ਸੀਗਾ ਪਿੰਡ ਦਾ ਮਸਲਾ ਉਹ ਬਿਲਕੁਲ ਅਲੱਗ ਸੀ। ਇਹ ਓਰੀਜਨਲ ਅਲੋਟੀ ਨੇ, ਇਹ ਓਰੀਜਨਲ ਅਲੋਟੀ ਨੇ। ਮੈਂ ਇਸ ਗੱਲ ਨੂੰ ਮੰਨਣ ਨੂੰ ਮੈਨੂੰ ਕੋਈ ਹਿਚਕਿਚਾਹਟ ਨਹੀਂ ਹੈ, ਮੈਨੂੰ ਕੋਈ ਮੰਨਣ ਦੇ ਵਿੱਚ ਇਹਦੇ ਵਿੱਚ ਕੋਈ ਇਹ ਨਹੀਂ ਕਿ ਇਹ ਮਾਲਕ ਨੇ, ਇਹ ਓਰੀਜਨਲ ਅਲੋਟੀ ਨੇ ਔਰ ਇਹਨਾਂ ਦੀਆਂ ਜ਼ਮੀਨਾਂ ਨੇਗੀਆਂ ਔਰ ਇਹ ਇਹਨਾਂ ਦੀਆਂ ਜ਼ਮੀਨਾਂ ਬਿਲਕੁਲ ਵਾਪਸ ਦਵਾਈਆਂ ਜਾਣਗੀਆਂ। ਔਰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਔਰ ਮੈਡਮ ਅਨਮੋਲ ਗਗਨ ਮਾਨ ਬਿਲਕੁਲ ਇਸ ਸਟੈਂਡ ਦੇ ਉੱਤੇ ਕਲੀਅਰ ਨੇ ਕਿ ਇਹਨਾਂ ਦੀਆਂ ਜ਼ਮੀਨਾਂ ਵਾਪਸ ਦਵਾਈਆਂ ਜਾਣਗੀਆਂ ਔਰ ਨਾ ਇਹਨਾਂ ਨੂੰ ਇਹਨਾਂ ਜ਼ਮੀਨਾਂ ਦੇ ਵਿੱਚੋਂ ਕੱਢਿਆ ਜਾਵੇਗਾ ਔਰ ਇਹਨਾਂ ਨੂੰ ਸਰਕਾਰ ਅੱਜ ਵੀ ਮਾਲਕ ਮੰਨਦੀ ਹੈ।
ਦੂਜੀ ਗੱਲ ਇਹ ਹੈ, ਕਹਿੰਦੇ ਕਹਿੰਦੇ ਇਸ ਪਿੰਡ ਤੋਂ ਚੰਡੀਗੜ੍ਹ ਜਾਣਾ ਹੋਵੇ, ਰਸਤੇ 'ਚ ਤੁਸੀਂ ਵੀ ਆਏ ਹੋਵੋਗੇ, ਨਦੀਆਂ ਵਿੱਚ ਦੀ ਲੰਘ ਕੇ ਆਉਣਾ ਪੈਂਦਾ, ਪਿੰਡ ਦੀ ਕਨੈਕਟੀਵਿਟੀ ਚੰਡੀਗੜ੍ਹ ਤੱਕ ਸਹੀ ਨਹੀਂ ਹੈਗੀ।
ਬਿਲਕੁਲ, ਦੇਖੋ ਗੱਲ ਇਹ ਆ, ਅਗਰ ਤੁਸੀਂ ਇਹ ਗੱਲ ਕਰੋਗੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੈਡਮ ਅਨਮੋਲ ਗਗਨ ਮਾਨ ਨੇ ਇਸ ਹਲਕੇ ਦੇ ਗਿਆਰਾਂ ਪੁਲ ਜਿਹੜੇ ਹੈਗੇ ਸੀ ਪਾਸ ਹੋਣ ਲਈ ਭੇਜੇ ਸੀ, ਜਿਹਦੇ ਚੋਂ ਪੰਜ ਪੁਲ ਪਾਸ ਹੋ ਗਏ ਨੇ, ਛੇ ਪੁਲ ਰਹਿੰਦੇ ਨੇ ਔਰ ਇਹ ਪੁਲ ਵੀ ਜਲਦੀ ਪਾਸ ਹੋ ਜਾਣਗੇ।
ਉਹਨਾਂ ਲਿਸਟ ਉਹਨਾਂ ਉਹਨਾਂ ਗਿਆਰਾਂ ਲਿਸਟ ਦੇ ਵਿੱਚ ਇਹ ਦੋ ਪੁਲ ਸੀਗੇ।
ਇਹ ਪੁਲ ਸੀ ਇਹਨਾਂ ਦਾ, ਜਲਦੀ ਇਹਨਾਂ ਦਾ ਹੋ ਜਾਣਾਗਾ। ਇਹ ਪੁਲ ਵੀ ਸੀਗੇ, ਇਹ ਪੁਲ ਜਲਦੀ ਪਾਸ ਹੋ ਰਿਹਾ। ਪਚਾਨਵੇਂ ਪਰਸੈਂਟ ਸੜਕਾਂ ਦਾ ਕੰਮ ਜਿਹੜਾ ਹੈਗਾ ਕੋਡ ਆਫ ਕੰਡਕਟ ਜਦੋਂ ਖਤਮ ਹੋਏਗਾ ਤੇ ਕੰਮ ਵੀ ਸੜਕਾਂ ਦਾ ਚੱਲਣਾ ਹੈਗਾ, ਸਾਰੀ ਡਿਵੈਲਪਮੈਂਟ ਹੋਣੀ ਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਇਹ ਡਿਵੈਲਪਮੈਂਟ ਕਰੇਗੀ। ਮੈਡਮ ਅਨਮੋਲ ਗਗਨ ਮਾਨ ਨੇ ਤਹਈਆ ਕੀਤਾ ਹੋਇਆ ਕਿ ਖਰ ਖਰੜ ਹਲਕੇ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦਾ ਹਲਕਾ ਬਣਾਉਣਾ। ਔਰ
ਕਾਂਗਰਸ ਕਾਂਗਰਸ ਪਾਰਟੀ ਨੇ ਲੰਮਾ ਸਮਾਂ ਰਾਜ ਕੀਤਾ ਜੀ, ਇੱਕ ਵਿਅਕਤੀ ਆਪਣੀ ਰਾਜਧਾਨੀ ਤੱਕ ਨਹੀਂ ਜਾ ਸਕਦਾ ਜੇ ਮੀਂਹ ਪੈ ਜੇ। ਲੱਗਦਾ ਕਿ ਕੋਈ ਕੰਮ ਇਸ ਇਲਾਕੇ 'ਚ ਕਰਨ ਦੀ ਜ਼ਰੂਰਤ ਸੀ ਜਿਹੜੇ ਨਹੀਂ ਹੋਏ?
ਜੀ, ਪਹਿਲੇ ਤਾਂ ਮੈਂ ਜਿਹੜੇ ਕਹਿ ਰਹੇ ਅਨਮੋਲ ਗਗਨ ਮਾਨ, ਜਿਹੜੇ ਕਹਿੰਦੇ ਸੀ ਮੈਂ ਪੰਜ ਮਿੰਟ 'ਚ ਐਮਐਸਪੀ ਦਿਲਾ ਦਾਂਗੀ, ਇਹ ਉਹਨਾਂ ਦੇ ਉਹੀਓ ਵਾਅਦੇ ਨੇ ਪੰਜ ਮਿੰਟ ਵਾਲੇ, ਜਿਹੜੇ ਕਹਿੰਦੇ ਚੁਟਕੀ ਮਾਰਦੇ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਪੰਜ ਮਿੰਟ ਵਾਲੇ ਹੀ ਵਾਅਦੇ ਹੈ। ਮੰਨਦੇ ਹਾਂ ਜੀ, ਇਸ ਇਸ ਏਰੀਆ 'ਚ ਮੇਰੀ ਸ਼ਾਇਦ ਪਹਿਲੀ ਵਿਜ਼ਿਟ ਹੈ, ਮੈਂ ਵੀ ਚੰਡੀਗੜ੍ਹ 'ਚ ਰਹਿਣ ਵਾਲਾ ਵਸਨੀਕ ਹਾਂ, ਠੀਕ ਹੈ। ਇਸ ਏਰੀਆ ਦੀ ਡਿਵੈਲਪਮੈਂਟ ਵੀ ਚੰਡੀਗੜ੍ਹ ਦੇ ਤਰਜ਼ ਤੇ ਨਹੀਂ ਹੋਈ, ਪਰ ਜੇ ਕਾਂਗਰਸ ਸਟੇਟ 'ਚ ਆਏਗੀ ਤੇ ਮੈਂ ਇੱਥੇ ਬਹਿ ਕੇ ਵਾਅਦਾ ਕਰਕੇ ਜਾਂਦਾ ਕਿ ਇਸ ਇਲਾਕੇ ਨੂੰ ਪੂਰੀ ਅੱਛੀ ਤਰੀਕੇ ਨਾਲ ਦੇਖਿਆ ਜਾਏ।
ਕਾਂਗਰਸ ਤਾਂ ਸਟੇਟ 'ਚ ਰਹਿ ਚੁੱਕੀ ਹੈ ਸਰ,
ਨਹੀਂ, ਪਹਿਲੇ ਰਹਿ ਚੁੱਕੀ ਹੈ, ਅੱਜ ਤੋਂ ਪੰਜ ਸਾਲ ਪਹਿਲੇ ਜਿਹੜੀ ਕਾਂਗਰਸ ਰਹਿ ਚੁੱਕੀ ਹੈ ਉਹਦਾ ਵੀ ਜਵਾਬ ਦਿਆਂਗਾ। ਉਹ 'ਚ ਮੁੱਖ ਮੰਤਰੀ ਕਾਂਗਰਸ ਦਾ ਸੀ, ਪਰ ਉਹ ਹੈ ਬੀਜੇਪੀ ਦਾ ਬੰਦਾ ਸੀ। ਮੈਂ ਉਹਨਾਂ ਦੀ ਗੱਲ ਕਰਾਂ ਕਿ
ਲੋਕਾਂ ਨੇ ਤਾਂ ਨਹੀਂ ਕਿਹਾ ਸੀ ਲਾਉਣ ਲਈ, ਉਹ ਤਾਂ ਤੁਸੀਂ ਲਾਇਆ।
ਸਰ ਸਾਡੇ ਪੰਜ
ਘਰ ਘਰ ਕੈਪਟਨ, ਚਾਹ ਵਿਦ ਕੈਪਟਨ, ਚ ਲੱਸੀ ਵਿਦ ਕੈਪਟਨ, ਪਤਾ ਨਹੀਂ ਕੀ ਕੁਛ ਕੈਪਟਨ ਦੇ ਨਾਲ, ਤੇ ਲੋਕਾਂ ਨੇ ਨਹੀਂ ਨਾ, ਉਹ ਤਾਂ ਤੁਸੀਂ ਲਾਇਆ ਸੀ ਉਦੋਂ।
ਜੀ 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 ਮੈਂ ਮੈਂ ਉਸੇ ਗੱਲ ਦਾ ਜਵਾਬ ਦੇਣਾ ਚਾਹੁੰਦਾ। ਜੋ ਐਮਪੀ ਸੀ ਸਾਡੇ ਇੱਥੇ ਮਨੀਸ਼ ਤਿਵਾਰੀ ਜੀ ਨੇ, ਉਹਨਾਂ ਕੋਲ ਜਿੰਨਾ ਕੋ ਪਾਰਟੀ ਲੈਡ ਫੰਡ ਸੀ ਉਸ ਹਿਸਾਬ ਨਾਲ, ਪਰ ਕਾਂਗਰਸ ਨੇ ਸੱਤਰ ਸਾਲ 'ਚ ਜੋ ਇਸ ਇਸ ਅਨੰਦਪੁਰ, ਮੈਂ ਕਹਿੰਦਾ ਠੀਕ ਹੈ ਵੀ ਅਨੰਦਪੁਰ ਦਾ ਇੱਕ ਏਰੀਆ ਹੈ, ਥੋੜਾ ਜਿਹਾ ਪਿਛੜਾ ਰਹਿ ਗਿਆ ਇਸ ਗੱਲ ਤੇ, ਪਰ ਅਨੰਦਪੁਰ ਦੇ ਅੰਦਰ ਜੋ ਵੀ ਮੂਲਭੂਤ ਸੁਵਿਧਾਵਾਂ ਦਿੱਤੀਆਂ ਗਈਆਂ ਜਾਂ ਜੋ ਵੀ ਇੰਡਸਟਰੀਅਲ ਡਿਵੈਲਪਮੈਂਟ ਕੀਤੀ, ਉਹ ਕਾਂਗਰਸ ਕੀਤੀ। ਭਾਖੜਾ ਨੰਗਲ ਦੇਖ ਲਓ, ਐਨਐਫਐਲ ਦੇਖ ਲਓ ਤੁਸੀਂ, ਜਿੰਨੇ ਵੀ ਥਰਮਲ ਪਾਵਰ ਸਟੇਸ਼ਨ ਹੈ, ਇਹ ਕਾਂਗਰਸ ਦੀ ਦੇਣ ਹੈ।
ਇਸ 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 ਇਹਨਾਂ ਇਹਨਾਂ ਜਨਾਬ ਜਨਾਬ ਦੋ ਮਿੰਟ, ਦੂਜੀ ਦੀ ਗੱਲ ਵੀ ਸੁਣੋ। ਇਹਨਾਂ ਪਿੰਡਾਂ ਤੋਂ ਨੰਗਲ ਜਾਣ ਦੇ ਲਈ ਰਸਤਾ ਸਿੱਧਾ ਕਿਹੜਾ ਪੈਂਦਾ, ਮੈਨੂੰ ਉਹ ਦੱਸ ਦਿਓ।
ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ। ਇਹ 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 ਸਟੇਟ ਇਹ ਸਟੇਟ ਇਸ਼ੂ ਹੈ, ਇਹ ਸਟੇਟ ਇਸ਼ੂ ਹੈ, ਕਿਉਂਕਿ ਅੱਜ ਅਸੀਂ ਜੋ ਡਿਬੇਟ ਕਰਨ ਆਏ ਹਾਂ, ਜੇ ਅਸੀਂ ਕੋਈ ਪ੍ਰਧਾਨ ਮੰਤਰੀ ਦੇ ਉੱਤੇ ਪ੍ਰਧਾਨ ਮੰਤਰੀ ਉੱਤੇ ਡਿਬੇਟ ਕਰਨ ਆਏ ਔਰ ਸਾਡਾ ਮੁੱਦਾ ਪ੍ਰਧਾਨ ਮੰਤਰੀ ਹੈ, ਸਾਡਾ ਮੁੱਦਾ ਪੂਰੇ ਦੇਸ਼ ਦੀ ਦੇਸ਼ ਦੀ ਤਰੱਕੀ ਕਰਨਾ ਹੈ। ਸਾਡਾ ਮੁੱਦਾ ਅੱਜ ਦੀ ਡੇਟ ਦੇ ਅੰਦਰ ਜੋ ਰਾਹੁਲ ਜੀ ਨੇ ਅੱਜ ਕਾਂਗਰਸ ਨੇ ਸਕੀਮਾਂ ਦਿੱਤੀਆਂ, ਉਹ ਅਸੀਂ ਲੋਕਾਂ ਦੇ ਅੰਦਰ ਪ੍ਰਚਾਰ ਕਰਨਾ ਚਾਹੁੰਦੇ।
ਅਕਾਲੀ ਦਲ ਔਰ ਜਦੋਂ ਸਟੇਟ ਦੀ ਸਰਕਾਰ ਸੀ, ਸੈਂਟਰ 'ਚ ਬੀਜੇਪੀ ਸੀਗੀ, ਸੈਂਟਰ 'ਚ ਬਣ ਕੇ ਕਾਂਗਰਸ ਵੀ ਰਹੀ, ਉਹਨਾਂ ਤੋਂ ਲੈਡ ਲੈ ਕੇ ਐਮਪੀ ਆਏ ਚਾਹੇ ਸਾਡੇ ਐਮਐਲਏ ਸੀ, ਉਹਨਾਂ ਨੇ ਅੱਜ ਜਿੰਨੇ ਮੈਂ ਪੁਲ ਬਣਾਏ ਆ।
ਇਹ ਕਹਿੰਦੇ ਜੀ ਇੱਧਰਲੇ ਪਾਸੇ ਨੂੰ ਪੁਲ ਹੈ ਨਹੀਂ, ਪਿੰਡ ਤੋਂ ਅੱਗੇ ਪੁਲ ਅਸੀਂ ਕੀ ਕਰਨਾ?
ਕਿਹੜਾ ਕਿਹੜਾ ਪੁਲ ਨਹੀਂ ਹੈਗਾ, ਦੱਸੇ ਤਾਂ ਸਹੀ ਕਿਹੜਾ ਪੁਲ ਨਹੀਂ।
ਇੱਥੋਂ ਚੰਡੀਗੜ੍ਹ ਜਾਂਦੇ ਦੇ ਰਸਤੇ 'ਚ ਵੀ ਪੁਲ ਹੈ ਨਹੀਂ।
ਇੱਕ ਮਿੰਟ, ਇੱਥੋਂ ਆਪਾਂ ਸਿਉਂਕ ਤੋਂ ਸ਼ੁਰੂ ਹੁੰਦੇ ਆ, ਠੀਕ ਹੈ ਜੀ, ਐਂਟਰੀ ਆਪਾਂ ਉਹ ਬੈਰੀਆ ਤੋਂ,
ਰਸਤੇ 'ਚ ਇੱਕ ਤੁਸੀਂ ਨਦੀ 'ਚੋਂ ਤੁਸੀਂ ਨਹੀਂ ਆਏਗੇ।
ਜਿਹੜੀ ਨਦੀ ਹੈ ਜੀ ਜਿਹੜਾ ਗੂੜੇ ਔਰ ਕਸੌਲੀ ਨੂੰ ਜੋੜਦੀ ਆ, ਉਹਦਾ ਤਾਂ ਜੀ ਦੇਖੋ ਪ੍ਰੈਜ਼ੀਡੈਂਟ ਸਰਕਾਰ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਕਿ ਹੁਣ ਇਹਨਾਂ ਨੇ ਆਹ ਕਾਗਜ਼ ਕੱਢ ਕੇ ਦਿਖਾ ਰਹੇ ਸੀ ਉਹ।
ਮੈਂ ਤਾਂ ਤੁਹਾਨੂੰ ਪੁੱਛਦਾ, ਤੁਹਾਡੀ ਵੀ ਰਹੀ ਹੈ ਸਰਕਾਰ, ਤੁਸੀਂ ਬਣਾਇਆ ਕਿਉਂ ਨਹੀਂ ਉਹ ਪੁਲ ਪਿੱਛੇ ਵਾਲਾ?
ਬਾਈ ਜੀ, ਜਿੱਥੇ ਅਸੀਂ ਜੇ ਚਾਰ ਬਣਾ ਸਕਦੇ ਤਾਂ ਪੰਜਵਾਂ ਵੀ ਬਣਾ ਸਕਦੇ ਸੀ। ਮੁੜ ਕੇ ਇਹਨਾਂ ਨੇ ਕਾਂਗਰਸ ਨੂੰ ਜਿਤਾਇਆ ਇੱਥੇ। ਸਾਡੀ ਸਰਕਾਰ ਦੇ ਦਸ ਸਾਲ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਦੀ ਰਹੀ ਆ, ਉਹ ਪੰਜਵਾਂ ਪੁਲ ਵੀ ਲਾ ਦਿੰਦੇ ਅਸੀਂ।
ਬੀਜੇਪੀ ਕਿਵੇਂ ਦੇਖ ਰਹੀ ਹੈ ਇਸ ਚੀਜ਼ ਨੂੰ, ਕਿਉਂਕਿ ਸਿਹਤ ਦਾ ਮੁੱਦਾ, ਪੁਲਾਂ ਦਾ ਮੁੱਦਾ ਹਾਲੇ ਤੱਕ ਨਹੀਂ ਕਹਿੰਦੇ ਹੱਲ ਹੋ ਸਕੇ।
ਬਾਈ ਜੀ, ਮੈਂ ਤਾਂ ਪਹਿਲਾਂ ਹੀ ਦੱਸਿਆ, ਅਸੀਂ ਪਹਿਲੀ ਵਾਰ ਚੁਣਾਵ 'ਚ ਆ ਰਹੇ ਹਾਂ ਇੱਥੇ, ਅਤੇ ਮੈਂ ਤਾਂ ਇੱਕ ਜ਼ਮੀਨ ਵਾਲੇ ਮੁੱਦੇ ਦੱਸਣਾ ਚਾਹੁੰਦਾ ਵੀ ਆਹ ਜਿਹੜੀ ਅਨਮੋਲ ਗਗਨ ਮਾਨ ਜਾਂ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆਈ ਹੈ, ਮੈਂ ਲੋਕਲ ਪਿੰਡਾਂ ਦਾ ਰਹਿਣ ਵਾਲਾ, ਨਿਆ ਗਾਉਂ ਦਾ ਜੱਦੀ ਰਹਿਣ ਵਾਲਾ। ਇਹ ਇਹ ਜਿਹੜੇ ਸ਼ਾਮਲਾਤ ਜ਼ਮੀਨ ਕਹਿੰਦੇ ਆ, ਇੱਥੇ ਕੋਈ ਸ਼ਾਮਲਾਤ ਜ਼ਮੀਨ ਨਹੀਂ ਹੈ। ਇਹ ਸਾਡੀ ਜ਼ਮੀਨਾਂ ਨੂੰ ਵੇਚ ਕੇ ਇਹ ਕਹਿੰਦੇ ਅਸੀਂ ਪੰਜਾਬ ਦਾ ਕਰਜ਼ਾ ਤਾਰਨਾ ਹੈ। ਕਿਉਂ ਮੋਹਾਲੀ ਜ਼ਿਲ੍ਹਾ ਹੀ ਹੈ ਇਕੱਲਾ ਕਰਜ਼ਾ ਤਾਰਨ ਨੂੰ?
ਕੱਲਾ ਮੋਹਾਲੀ ਜ਼ਿਲ੍ਹਾ ਹੀ ਬਾਈ ਜੀ, ਕੱਲਾ ਮੋਹਾਲੀ ਜ਼ਿਲ੍ਹਾ ਹੀ ਕਰਜ਼ਾ ਧਰਨੇ ਨੂੰ ਇਹ ਮਾਰੀ ਜ਼ਮੀਨਾਂ। ਮੈਂ ਵੀ ਲੋਕਲ ਪਿੰਡਾਂ ਦਾ ਰਹਿਣੇ ਵਾਲਾ ਨਾ ਮੇਗਰੋਂ ਦਾ। ਇਹ ਧੱਕੇ ਤੇ ਸ਼ਾਮਲਾ ਜ਼ਮੀਨਾਂ ਦੱਸ ਦੱਸ ਕੇ ਮੈਨੂੰ ਦੱਬ ਰਹੇ ਹੈ। ਮੈਨੂੰ ਮਾਰੇ ਗਲ ਘੋੜ ਦੋ ਤੁਮੇ, ਮਾਰੇ ਗਲ ਮੈਂ ਰੱਸਾ ਪਾ ਲਓ ਤੁਮੇ।
ਠੀਕ ਹੈ, ਤੁਸੀਂ ਕਿ
ਸ਼ਾਮਲਾਟ ਦਾ ਮੈਂ ਸ਼ਾਮਲਾਟ ਦਾ ਦੇਖੋ ਜੀ, ਜਿਹੜੇ ਇਹਨਾਂ ਨੇ ਇੰਤਕਾਲ ਵਾਲੀ ਗੱਲ ਕੀਤੀ ਸੀ ਨਾ, ਇੰਤਕਾਲ ਤੋੜੇ ਭਗਵੰਤ ਮਾਨ। ਯਾਰ ਇੱਕ ਮਿੰਟ ਬਾਈ ਜੀ, ਗੱਲ ਸੁਣ ਲਓ ਇੱਕ ਮਿੰਟ। ਭਗਵੰਤ ਮਾਨ ਸਾਹਿਬ ਦਾ ਇੱਕ ਮਿੰਟ, ਭਗਵੰਤ ਮਾਨ ਸਾਹਿਬ ਦਾ ਇਲੈਕਸ਼ਨਾਂ ਤੋਂ ਪਹਿਲਾਂ ਬਿਆਨ ਦਿੱਤਾ, ਇੱਕ ਡਰਾਮਾ ਕਰਿਆ ਉਹਨੇ ਵੀ ਮੈਂ ਐਨਓਸੀ ਦੀ ਸ਼ਰਤ ਹਟਾ ਦੂੰਗਾ। ਉਹ ਬਾਈ ਪਿੰਡਾਂ ਤੋਂ ਬਗੈਰ ਪਿੱਛੇ ਮੈਂ ਇੱਧਰ ਚੱਲ ਗਿਆ ਕਿਸੇ ਪਿੰਡ 'ਚ, ਲੋਕ ਹੱਥ ਜੋੜ ਕੇ ਉੱਥੇ ਕਹਿਣਾ ਬਾਈ ਜੀ ਆਮ ਆਦਮੀ ਪਾਰਟੀ ਜਿਤਾਈ ਆ, ਸਾਡੀਆਂ ਜ਼ਮੀਨਾਂ ਦੋ ਦੋ ਕਿੱਲੇ ਜ਼ਮੀਨ ਜਿਹਦੇ ਸਾਡੇ ਘਰ ਆ, ਖੇਤੀ ਜੋਤਾ ਵੀ ਉੱਥੇ ਕਰਦੇ ਆ।
ਗੱਲ ਗੱਲ ਕੀ ਹੈ?
ਗੱਲ ਇਹ ਆ ਵੀ ਜਿਹੜੇ ਇਹਨਾਂ ਨੇ ਇੰਤਕਾਲ ਤੋੜੇ ਆ ਔਰ ਐਨਓਸੀ ਦੀ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਵੀ ਮੈਂ ਸ਼ਰਤ ਹਟਾਤੀ, ਜਦੋਂ ਤਹਿਸੀਲਾਂ 'ਚ ਬੰਦੇ ਜਾਂਦੇ ਆ ਰਜਿਸਟਰੀਆਂ ਕਰਾਉਣ ਲਈ, ਤਹਿਸੀਲਦਾਰ ਪਤਾ ਕੀ ਕਹਿੰਦੇ ਆ, ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ।
ਅਗਲੀ ਵਾਰ ਕਿਸੇ ਹੋਰ ਜਗ੍ਹਾ ਤੇ, ਕਿਸੇ ਹੋਰ ਲੋਕ ਸਭਾ ਇਲਾਕੇ ਦੇ ਕਿਸੇ ਪਿੰਡ ਦੇ ਵਿੱਚ ਪਿੰਡ ਦੀ Parliament ਤਹਿਤ ਲੋਕਾਂ ਦੇ ਮੁੱਦੇ ਉਹਨਾਂ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਹਜੇ ਤੱਕ ਵਿਕਾਸ ਅਧੂਰਾ ਪਿਆ। ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਸਹਿਯੋਗੀ ਅਸ਼ਵਨੀ ਅਤੇ ਗੁਰਜੰਟ ਦੇ ਨਾਲ ਮੈਂ ਕਮਲਦੀਪ ਅਤੇ ਰੋਹਿਤ ਬਾਂਸਲ, ਜੀ ਮੀਡੀਆ, ਖਰੜ।